ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਚੰਬਲ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਓਨਰ ਵੀਰ ਜੱਸ ਹੋਣਾਂ ਦੇ ਕੋਲ ਆਏ ਆ। ਅੱਜ ਇਸ ਵੀਡੀਓ ਦੇ ਵਿੱਚ ਤੋਕੜ ਗੱਬਣ ਨਗ, ਤੋਕੜ ਤੇ ਬਿਲਕੁਲ ਸੱਜਰ ਤਾਜੇ ਸੂਏ ਪਸ਼ੂ ਵਿੱਚ ਵਿੱਚ ਤੁਹਾਨੂੰ ਦਿਖਾ ਦਿਆਂਗੇ ਆਪਾਂ। ਤੇ ਨੀਲੀ ਰਾਵੀ ਦੇ ਐਨੀਮਲ ਵੀ ਜਿਹੜੇ ਹੋਣਗੇ ਇਸ ਵੀਡੀਓ ਦੇ ਵਿੱਚ, ਠੀਕ ਆ ਜੀ।
ਅੜਾ
ਤੇ ਝੋਟੀਆਂ ਮੱਝਾਂ ਹੋਣਗੀਆਂ, ਠੀਕ ਆ ਜੀ। ਤੇ ਤਿੰਨ ਵਹਿੜਾਂ ਨੇ ਟੋਟਲ। ਤੇ ਜੇਕਰ ਮੱਝਾਂ ਦੀ ਗੱਲ ਕਰ ਲਈਏ ਤੇ ਤਕਰੀਬਨ ਪੰਜ ਕੁ ਪਸ਼ੂ ਜਿਹੜੇ ਮੱਝਾਂ ਦੇ ਵਿੱਚ ਆ, ਠੀਕ ਆ ਜੀ। ਤੋਕੜ ਗੱਬਣ ਨਗ ਆ ਜ਼ਿਆਦਾਤਰ ਨੀਲੀ ਰਾਵੀ ਦੇ, ਠੀਕ ਆ ਜੀ। ਤੇ ਬਾਕੀ ਮੇਰਾ ਭਰਾ ਕੋਈ ਵੀ ਇੱਥੇ ਆਉਂਦਾ, ਆਪਣੀ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰ ਲਿਓ, ਠੀਕ ਆ ਜੀ।
ਉਧਰੋਂ ਕਰੀਏ।
ਤੇ ਜਿਹੜੇ ਗੱਬਣ ਚੈੱਕ ਪਾਸ ਆ ਦੋਸਤੋ ਪਸ਼ੂ, ਉਹਨਾਂ ਨੂੰ ਕੋਈ ਵੈਰੀਫਾਈ ਕਰਨਾ ਚਾਹੁੰਦਾ ਤੇ ਆਪਣਾ ਸਾਈ ਬਿਆਨਾ ਕਰੋ। ਇੱਥੇ ਤੁਸੀਂ ਵੀ ਆਪਣੀ ਤਸੱਲੀ ਕਰ ਸਕਦੇ ਜੇ, ਚੈੱਕ ਕਰਾ ਕੇ ਲੈ ਕੇ ਜਾਓ, ਠੀਕ ਆ ਜੀ। ਤੇ ਬਾਕੀ ਜੋ ਜੋ ਦੁੱਧ ਦੱਸਿਆ ਜਾਊਗਾ ਇਹਨਾਂ ਥੱਲੇ, ਉਹਨੂੰ ਵੈਰੀਫਾਈ ਕਰ ਲਿਓ, ਠੀਕ ਆ। ਤੇ ਤਕਰੀਬਨ ਜ਼ਿਆਦਾ ਤੇ ਨਹੀਂ ਆਪਾਂ ਕਵਾਂਗੇ ਵੀ ਟੋਟਲ 7 ਕੁ ਨਗ ਨੇ, ਠੀਕ ਆ ਜੀ। ਤੇ ਇੱਕ ਤੂੜੀ ਰੀਪਰ ਵੀਰ ਹੋਣੀ ਸੇਲ ਕਰਦੇ ਆ, ਉਹ ਵੀ ਬਿਲਕੁਲ ਸੀਜ਼ਨ ਇਹਨਾਂ ਦੇ ਕੋਲ ਹੀ ਚੱਲਿਆ, ਠੀਕ ਆ ਜੀ। ਘਰੇਲੂ ਘਰੇ ਇੱਕ ਹੀ ਹੱਥ ਚੱਲਿਆ, ਠੀਕ ਆ ਜੀ। ਉਹ ਵੀ ਆਪਾਂ ਤੁਹਾਨੂੰ ਐਂਡ ਦੇ ਵਿੱਚ ਦਿਖਾ ਦਿਆਂਗੇ। ਸੋ ਕਿਸੇ ਭਰਾ ਨੂੰ ਜ਼ਰੂਰਤ ਆ ਤੂੜੀ ਰੀਪਰ ਦੀ, ਉਹਦੀ ਵੀ ਤੁਸੀਂ ਖਰੀਦਦਾਰੀ ਕਰ ਸਕਦੇ ਜੇ, ਠੀਕ ਆ। ਤੇ ਆਓ ਕਰਦੇ ਆ ਗੱਲਬਾਤ ਪੂਰੀ, ਲੈ ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਵੀਰ ਜੱਸ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਸੰਧੂ ਸਾਹਿਬ ਠੀਕ ਠਾਕ ਜੀ?
ਬਹੁਤ ਵਧੀਆ ਜੱਸ ਭਾਜੀ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰੇ। ਹੋਰ ਪ੍ਰਤਾਪ ਸਿੰਘ ਕੀ ਹਾਲ ਨੇ?
ਸਤਿ ਸ੍ਰੀ ਅਕਾਲ ਸਰਦਾਰ ਜੀ, ਸਾਰੇ ਭੈਣ ਭਰਾ ਨੂੰ ਸਤਿ ਸ੍ਰੀ ਅਕਾਲ ਜਿਹੜੇ ਰਾਜ ਸੰਧੂ ਡੇਅਰੀ ਫਾਰਮ ਵੇਂਹਦੇ ਆ। ਮਹਾਰਾਜ ਬਾਬਾ ਬੁੱਢਾ ਸਾਹਿਬ ਚੜ੍ਹਦੀ ਕਲਾ ਕਰੇ, ਤਗੜੇ ਹੋ ਕੇ ਸ਼ੇਅਰ ਕਰਿਆ ਕਰੋ, ਨੱਪ ਦਿਆ ਕਰੋ ਪਿੱਛੇ।
ਹਾਂ ਠੀਕ ਆ ਜੀ। ਜੱਸ ਵੀਰੇ, ਮਾਲ ਅੱਜ ਟੋਟਲ ਮੈਨੂੰ ਤਾਂ ਵੀ 7 ਕੁ ਨਗ ਨੇ ਆਪਣੇ ਕੋਲ,
ਅੱਠ ਹੈ ਸੰਧੂ ਸਾਹਿਬ, ਤਿੰਨ ਗਾਵਾਂ ਪੰਜ ਮੱਝਾਂ।
ਤਿੰਨ ਗਾਵਾਂ ਪੰਜ ਮੱਝਾਂ ਨੇ।
ਹਾਂਜੀ ਹਾਂਜੀ
ਲਓ ਵੀ 8 ਨਗ ਨੇ, ਠੀਕ ਆ ਜੀ। ਤੋਕੜ ਗੱਬਣ ਵੀ ਫਿਰ ਮੈਨੂੰ ਤਾਂ ਵੀ ਹਰੇਕ ਪੂਰ ਦੇ ਵਿੱਚ ਕੋਈ ਦੋ ਚਾਰ ਨਗ ਹੁੰਦੇ ਆ।
ਹਾਂਜੀ, ਹੁੰਦੇ ਇਹ ਤੋਕੜਾ ਗੱਬਣਾ ਹੈਗੀਆਂ। ਕੱਲ ਦੋ ਵੈੜਾਂ ਲੈ ਗਏ ਵੀਰ ਹੋਣੀ, ਇੱਕ ਸੱਜਰ ਵੇਚੀ, ਦੋ ਮੱਝਾਂ ਵੇਚੀਆਂ, ਪੰਜ ਨਗ ਕੱਲ।
ਠੀਕ ਆ,
ਫਿਰ ਤੁਸੀਂ ਆਂਦੇ ਹੋ ਟਾਈਮ ਨਹੀਂ ਹੈਗਾ, ਉਹ ਫਿਰ ਇਦਾਂ ਹੀ ਦੇਤੇ ਪੰਜ ਨਗ।
ਠੀਕ ਆ, ਚਲੋ ਕੋਈ ਗੱਲ ਨਹੀਂ, ਇਸੇ ਤਰ੍ਹਾਂ ਹੀ ਆ।
ਹਾਂਜੀ ਹਾਂਜੀ, ਇਹ ਫਿਰ ਕੱਲ ਹੀ ਮਾਲ ਇਕੱਠਾ ਕੀਤਾ ਆਪਾਂ।
ਠੀਕ ਆ, ਠੀਕ ਆ।
ਹਾਂਜੀ,
ਲਓ ਵੀ ਠੀਕ ਆ ਜੀ। ਸੋ ਵੱਡੀ ਗਿਣਤੀ ਦੇ ਵਿੱਚ ਦੋਸਤੋ ਮਾਲ ਆ, ਠੀਕ ਆ ਜੀ। ਤੇ ਬਾਕੀ ਜਿੰਨਾ ਜਿੰਨਾ ਦੁੱਧ ਆਪਾਂ ਤੁਹਾਨੂੰ ਥੱਲੇ ਦੱਸਦੇ ਚੱਲਾਂਗੇ, ਡਿਟੇਲ ਤੁਹਾਨੂੰ ਮਿਲਦੀ ਜਾਊਗੀ। ਬਾਕੀ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ, ਪੂਰੀ ਜਾਣਕਾਰੀ ਤੁਹਾਨੂੰ ਜਿਹੜੀ ਆ ਮਿਲ ਜੂਗੀ, ਠੀਕ ਆ।
ਆ ਵੀ ਨੀਲੀ ਦੀ ਮੱਝ ਜੋ ਸੰਧੂ ਸਾਹਿਬ।
ਆ ਸ਼ੁਰੂਆਤ ਕਿੱਥੋਂ ਕਰਦੇ ਬਾਈ? ਇੱਥੋਂ ਹੀ।
ਇੱਥੋਂ ਕਰਦੇ ਕਰਦੇ ਤੋਕੜ ਗੱਬਣ ਤੋਂ ਕਰਦੇ ਨਹੀਂ, ਇੱਥੋਂ ਕਰਦੇ।
ਲਓ ਬਈ, ਲਓ ਜੀ,
ਠੀਕ ਹੈ,
ਹਾਂਜੀ,
ਲਓ ਵੀ ਤੋਕੜ ਗੱਬਣ ਤੋਂ ਦੋਸਤੋ ਆਪਾਂ ਸ਼ੁਰੂਆਤ ਕਰ ਲੈਂਦੇ ਆ ਕਿ ਝੋਟੀ ਤੁਹਾਨੂੰ ਦਿਖਾਵਾਂਗੇ, ਬਹੁਤ ਖੂਬਸੂਰਤ ਚੰਗੀ ਝੋਟੀ, ਉਹ ਵੀ ਸੱਜਰ ਤਾਜੀ ਸੂਈ ਆ। ਉਹ ਵੀ ਤੁਹਾਨੂੰ ਆਪਾਂ ਮੱਝਾਂ ਝੋਟੀਆਂ ਦੇ ਵਿੱਚ ਐਂਡ ਤੇ ਦਿਖਾਵਾਂਗੇ। ਸੋ ਸ਼ੁਰੂਆਤ ਆਪਾਂ ਕਰਦੇ ਇਸ ਨੀਲੀ ਦੀ ਮੈਂਹ ਤੋਂ, ਠੀਕ ਆ। ਤੇ ਇਹਦਾ ਜੱਸ ਕੀ ਡਿਟੇਲ ਆ, ਕਿੰਨੇ ਕਿੰਨੇ ਮਹੀਨੇ ਦੀ ਗੱਭਣ?
6 ਮਹੀਨੇ ਗੱਬਣ, 5 ਕਿਲੋ ਦੁੱਧ,
6 ਮਹੀਨੇ ਦੀ ਗੱਭਣ, 5 ਕਿਲੋ ਦੁੱਧ,
5 ਕਿਲੋ ਦੁੱਧ, ਇੱਕ ਟਾਈਮ ਟੀਕਾ, ਇੱਕ ਟਾਈਮ ਪਹਾੜਾ, ਸ਼ਾਮਾਂ ਨੂੰ ਪਹਾੜੇ ਤੇ ਸਵੇਰੇ ਟੀਕਾ, ਕੋਈ ਲੱਤ ਛੱਡਣੀ, ਇਕੱਲਾ ਬੰਦਾ ਹੀ ਚੋ ਸਕਦਾ, ਮਗਰ ਲੱਤਾਂ ਨੂੰ ਵੰਗਾ ਪਾ ਕੇ ਚੋ ਲੈਣਾ, ਕੋਈ ਪੂਰ ਛਟਾ ਨਹੀਂ।
ਠੀਕ ਆ। ਹਾਂ ਆ ਕੱਦ ਕੁੱਦ ਵੱਡਾ ਬੜਾ।
ਪੂਰਾ ਪੂਰਾ ਪੂਰਾ। ਤੇ ਜੇ ਤੀਜਾ ਸੂਈ ਗਾਂ, ਚੌਥੇ ਹੱਥ ਗੱਬਣ, ਚੌਥੇ 6 ਮਹੀਨੇ ਗੱਬਣ, ਚੈੱਕ ਪਾਸ, ਆਦੀ ਜਿੱਦਾਂ ਮਰਜ਼ੀ ਕੋਈ ਤਸੱਲੀ ਕਰਾਵੇ।
ਲਓ ਵੀ ਅੱਗੇ ਚੌਥੇ ਲਈ ਗੱਭਣ, 6 ਮਹੀਨੇ ਦੀ ਦੱਸਿਆ। ਲਓ ਵੀ ਠੀਕ ਆ। ਲਓ ਵੀ 6 ਮਹੀਨੇ ਦੀ ਇਹ ਦੋਸਤੋ ਗੱਭਣ ਚੈੱਕ ਪਾਸ, ਸਿੰਗਲ ਹੱਡੀ ਦੀ ਆ ਤੇ ਨੀਲੀ ਦੀ ਆ, ਠੀਕ ਆ ਜੀ।
ਨੀਲੀ ਚ ਰੋ। ਹਾਂਜੀ, ਮਗਰ ਹਾਂ, ਹਾਂਜੀ, ਅੱਖਾਂ ਵੀ ਬਿੱਲੇ।
ਅਗਲੇ ਪੈਰਾਂ ਤੇ ਵੀ ਜਵਾਬ ਆ ਤੇ ਮਗਰਲੇ ਪੈਰ ਵੀ ਧੋਤੇ ਤੁਹਾਨੂੰ ਵਿੱਚੋਂ ਦੇਸੀ ਪੈਣੀਆਂ ਦੂਰੋਂ। ਅੱਖਾਂ ਦੋਵੇਂ ਬਿੱਲੀਆਂ ਨੇ।
ਹਾਂਜੀ,
ਆਹ ਦੇਖੋ ਜੀ।
ਪੂਰੇ ਵੱਡੀ ਆ ਸੰਧੂ ਸਾਹਿਬ, ਇਹ ਨਹੀਂ ਕੋਈ ਛੋਟੀ ਹੋਊਗੀ।
ਦੁੱਧ 5 ਕਿਲੋ ਨੈਟ ਹੈ।
ਮੈਂ ਨਾ 5 ਕਿਲੋ ਹੋਵੇ ਭਾਵੇਂ 6 ਹੋਵੇ, ਆਪਾਂ 5 ਕਰਕੇ ਦਵਾਂਗੇ।
ਲਓ ਵੀ।
ਹਾਂਜੀ।
ਲਓ ਦੋਸਤੋ, ਦੁੱਧ 5 ਕਿਲੋ ਤੇ 6 ਮਹੀਨੇ ਦੀ ਗੱਭਣ ਆ, ਠੀਕ ਆ ਜੀ। ਸੋ ਕਾਫੀ ਵੀਰ ਡਿਮਾਂਡ ਕਰਦੇ ਤੋਕੜ ਗੱਭਣ ਮੱਝ ਦੀ।
ਹਾਂਜੀ।
ਤੇ ਤਕਰੀਬਨ ਸਮਾਂ ਵੀ ਖਿੱਚ ਕੇ ਲੈ ਗਈ ਆ, ਠੀਕ ਆ ਜੀ, 6 ਮਹੀਨੇ।
ਹਾਂਜੀ।
ਤੇ ਗਾਂ ਸੰਨ ਵਿਚਾਲੇ ਕੋਈ 3, 4, 4 ਮਹੀਨੇ ਹਜੇ ਪਏ ਆ ਸੂਣ ਦੇ। ਬਿਲਕੁਲ ਪਤਲੇ ਪਿੰਡੇ ਦੀ ਹੈ, ਢਾਂਚਾ ਢੂੰਚਾ ਤੁਸੀਂ ਇਸ ਮੈਂਹ ਦਾ ਚੈੱਕ ਕਰ ਲਓ।
ਇਹ ਤਾਂ ਸੰਧੂ ਸਾਹਿਬ ਗਾਂ ਸਾਂਭੀ ਸੁੱਤੀ ਗਈ, ਗਾਂ ਡਬਲ ਮੱਝ ਬਣ ਜਾਣੀ ਆ ਜੀ।
ਚੋਣ ਚੰਦ ਕਿਵੇਂ ਫਿਰ?
ਮੈਂ ਨਾ ਇੱਕ ਨੰਬਰ, ਭੂਰ ਛਟਾ ਨਹੀਂ ਹੈਗਾ।
ਠੀਕ ਆ ਬਾਈ।
ਹਾਂ, ਦੂਜਾ ਮਰਜ਼ੀ ਕੋਈ ਤਸੱਲੀ ਕਰੇ ਆਣ ਕੇ।
ਠੀਕ ਆ। ਲਓ ਵੀ ਚੋਣ ਚਵਾ ਦੀ ਚੰਗੀ ਆ, ਬਾਕੀ ਇੱਕ ਟਾਈਮ ਦੋਸਤੋ ਪਹਾੜੇ ਤੇ ਮਿਲਦੀ ਆ, ਇੱਕ ਟਾਈਮ ਟੀਕਾ ਲੈਂਦੀ ਆ।
ਹਾਂਜੀ, ਇਹ ਨਹੀਂ ਮੰਨ ਲਾ ਕੋਈ। ਹਾਂ, ਸ਼ਾਮਾਂ ਨੂੰ ਪਹਾੜੇ ਤੇ ਵੰਗਾ ਪਾ ਕੇ ਮਗਰ ਦੇ ਲੱਤਾਂ ਨੂੰ ਇਦਾਂ ਹੀ ਪਹਾੜਾ ਪਾ ਕੇ ਗਾੜੀ ਪਸਮਾ ਲੈਣੀ ਸਵੇਰੇ ਟੀਕੇ ਤੇ।
ਆ ਠੀਕ ਆ, ਠੀਕ ਆ, ਠੀਕ ਆ।
ਹਾਂਜੀ। ਹਾਂ,
ਤੇ ਇਹ ਜਸ ਵੀਰੇ ਕੀ ਡਿਮਾਂਡ ਕਰਦੀ ਆ ਤੇ ਕਿੰਨੇ ਦੀ ਦੇ ਰਹੇ ਆ?
ਮੁੱਲ ਭਾਵੇਂ ਸੰਧੂ ਸਾਹਿਬ 72 ਕਰ ਲਈਏ, 70 ਕਰ ਲਈਏ, ਇਹ 66,000 ਚ ਮਾਨਤਾਨ ਕਰ ਦਾਂਗੇ।
ਹਾਂ, 66,000 ਚੋਂ
ਹਾਂਜੀ।
ਇਹ ਸੰਧੂ ਸਾਹਿਬ 62,000 ਚ ਮਾਨ ਤਾਨ ਕਰ ਪਹੁੰਚ ਹੀ ਕਰ ਦਾਂਗੇ ਕਿ 62,000 ਦੇ ਵਿੱਚ ਇਹਦੀ।
ਤੇ ਲੈਸ ਚੋਂ ਲੈਸ। ਆਹ ਮਾਨਤਾਨ ਕੀ ਰਹਿ ਗਿਆ, ਪਹੁੰਚ ਹੀ
ਲੈ
ਹਾਂ,
ਹੋ ਜਾਊਗੀ।
ਪਹੁੰਚ ਹੀ।
ਪਹੁੰਚ ਹੋਊਗੀ 62,000 ਦੇ ਵਿੱਚ।
ਲਓ ਵੀ 62,000 ਦੇ ਵਿੱਚ ਪਹੁੰਚ ਹੋ ਜੂਗੀ ਮੱਝ ਜੋ ਦੋਸਤੋ ਵੇਖੋ ਤੁਸੀਂ ਪੂਰੀ ਚੁਬਾਰੇ ਜਿਹੜੀ ਮੱਝ ਆ, ਬਹੁਤ ਵੱਡੇ ਕੱਦ ਕਾਠ ਦੇ ਵਿੱਚ, ਠੀਕ ਆ ਜੀ।
ਹਾਂ, ਹਾਂਜੀ।
ਸੋ 6 ਮਹੀਨੇ ਦੀ ਗੱਭਣ, 4 5 5 ਕਿਲੋ ਦੁੱਧ।
ਫਿਰ ਸੰਧੂ ਸਾਹਿਬ ਚੋਣ ਚੂਣ ਵਾਲੀ ਆ, ਇਹ ਨਹੀਂ ਕੋਈ ਭੂਰ ਛੱਟਾ ਹੋਊਗਾ।
ਠੀਕ ਹੈ ਵੀਰੇ।
ਹਾਂਜੀ, ਇਹ
ਉਹ ਜਸ ਵੀਰੇ ਮੰਨ ਲਓ ਵੀ ਹੁਣ ਵੱਡੀ ਗਿਣਤੀ ਦੇ ਵਿੱਚ ਮਾਲ ਆ ਵੀ ਇੰਨੇ ਸਾਰੇ ਪਸ਼ੂਆਂ ਦੀ ਧਾਰਾਂ ਮਾਰ ਕੇ ਨਹੀਂ ਵਿਖਾ ਸਕਦੇ ਆਪਾਂ।
ਨਹੀਂ ਵਿਖਾ ਸਕਦੇ, ਟਾਈਮ ਜ਼ਿਆਦਾ ਲੰਮੀ ਹੋ ਜਾਣੀ ਵੀਡੀਓ ਸੰਧੂ ਸਾਹਿਬ, ਵੀਡੀਓ ਜ਼ਿਆਦਾ ਲੰਮੀ ਹੋ ਜਾਣੀ।
ਚਲੋ ਤੁਸੀਂ ਚਵਾਈ ਕੀਤੀ ਆ। ਹਾਂ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਲਓ ਵੀ ਇਹ ਦੋਸਤੋ ਹੋ ਜੂਗੀ ਪਹੁੰਚ ਤੁਹਾਨੂੰ, ਠੀਕ ਆ ਜੀ, 100 ਕਿਲੋਮੀਟਰ ਦੇ ਵਿੱਚ ਪਹੁੰਚ ਰਹੂਗੀ।
ਹਾਂਜੀ, 100 ਕਿਲੋ।
ਇੱਧਰ ਇੱਕ ਆਪਣੇ ਕੋਲ ਬੂਰੀ ਆ ਗਈ ਆ ਜਸ ਬਾਈ।
ਇਹ ਸੂਆ ਤੀਜਾ ਜੋ, ਗਾਂ ਚੌਥੇ ਵਾਸਤੇ ਸੀਮਨ ਵੀ ਭਰਿਆ ਜੋ, ਇੱਕ ਮਹੀਨਾ ਹੋ ਗਿਆ ਸੰਧੂ ਸਾਹਿਬ।
ਠੀਕ ਹੈ।
ਇਹ ਗਾੜੀ ਅਗਲੇ ਦੇ ਕਰਮ ਨਿਕਲ ਆਵੇ।
ਅੱਛਾ ਜੀ, ਠੀਕ ਆ।
ਹਾਂ, ਗਰੰਟਰ ਦਾ ਗਰੰਟਰ ਆ, ਇਹ ਨਹੀਂ ਮੰਨ ਲਾ ਕੋਈ ਆਪਾਂ ਕਹਿ ਦੇਣਾ ਸੀਮਨ ਭਰਿਆ, ਗਰੰਟਰ ਆ ਤੇ
ਬੂਰੀ ਵੀ ਸੰਧੂ ਸਾਹਿਬ ਇੱਕ ਨਗੀਨਾ ਹੀ ਆ ਕਿ ਬੜੀ ਠੰਡੀ ਧੀਰੀ ਬਹੁਤ ਜ਼ਿਆਦੀ। ਹਾਂ
ਹਾਂ
ਬਿਲਕੁਲ ਜੀ।
ਭਰਿਆ।
ਹਾਂ,
ਠੀਕ ਆ, ਠੀਕ ਆ।
ਹਾਂਜੀ, ਆਦ ਕੋਈ 2 ਮਹੀਨੇ ਸਾਂਭ ਲੇ, ਤੀਸਰੇ ਮਹੀਨੇ ਆਪਦੀ ਚੈੱਕ ਕਰਾ ਲੈ।
ਦੁੱਧ, ਹਾਂ ਦੁੱਧ ਕਿੰਨਾ?
ਅੱਜ ਤੋਂ ਅੱਜ ਪੂਰਾ 1 ਮਹੀਨਾ ਹੋ ਗਿਆ ਸੀਮਨ ਭਰੇ
ਦੁੱਧ ਕਿੰਨਾ?
ਤੂੰ ਇਹ ਨਾ ਗੱਲ ਮੇਰੇ ਭਰਾ ਝੰਡਾ ਹੋਣ ਵਾਲੀ ਕਰਦੀ, ਉਹਨਾਂ ਰੁਪਈਆ 20,000 ਨਾਲ ਖਾਲੀ ਪੂਰੀ।
ਦੁੱਧ। ਨਹੀਂ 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 ਨਹੀਂ, ਆਪਾਂ
ਇਹ ਹੁਣ ਭਾਵੇਂ ਮਿੱਟੀ ਘੱਟਾ ਹੈਗੀ, ਸੁਣਨ ਵਾਲੀ ਆ, ਪਰ ਗਲਤ ਨਹੀਂ ਗੱਲ ਕਰਨੀ।
ਹਾਂਜੀ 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 ਹਾਂਜੀ। ਇਹਦੇ ਨਾਲ ਦੁੱਧ ਕਿੰਨਾ ਬਾਈ?
ਹਾਂ, ਇਹ ਨਹੀਂ ਗੱਲ ਆਪਾਂ ਕਰਨੀ।
ਮੈਂ ਪੁੱਛਣ ਡਿਆ।
ਦੁੱਧ ਇਹਦੇ ਥੱਲੇ 6 ਕਿਲੋ ਸੰਧੂ ਸਾਹਿਬ।
ਲਓ ਵੀ 6 ਕਿਲੋ ਦੁੱਧ ਆ ਦੋਸਤੋ ਤੇ ਮਹੀਨੇ ਕੁ ਦੀ ਬਣੀ ਆ, ਠੀਕ ਆ, ਮਹੀਨੇ ਕੁ ਦੀ ਬਣੀ ਆ, ਠੀਕ ਆ ਜੀ।
ਹਾਂਜੀ, ਉਹ ਛਿਆਂ ਤੋਂ ਬਾਹਰ ਆਪਾਂ 6 ਕਰ, ਹਾਂ 6 ਕਰਕੇ ਦਵਾਂਗੇ। ਹਾਂ, ਚੋਣ ਚੂਣੇ ਵੀ ਸੰਧੂ ਸਾਹਿਬ ਇਦਾਂ ਹੀ ਆ।
ਅੱਗੇ ਨਿਕਲੇ ਉਹ ਕਿਸੇ ਭਰਾ ਦੀ ਕਿਸਮਤ ਹੁੰਦੀ ਹੈ ਵੀ ਨਿਕਲ ਆਵੇ ਤੇ ਪਸ਼ੂ ਨਿਕਲ ਹੀ ਆਵੇ, ਠੀਕ ਆ।
ਉੱਥੇ ਪਹਾੜੇ ਦੇ ਚੋਗੇ ਲਿਆਏ ਸੰਧੂ ਸਾਹਿਬ, ਮਗਰ ਨਾਲ ਤਾਂ ਵੰਗਾ ਪਾਉਂਦੇ ਸੀ ਉਹ, ਤੇ ਇਦਾਂ ਗਜਾਇਆ ਮਾਲ ਨਾ, ਇਹ ਜੋੜਾ ਇੱਕੇ ਘਰੋਂ ਲਿਆ ਆ, ਮਗਰਲੀਆਂ ਲੱਤਾਂ ਵੰਗਾ ਪਾ ਕੇ ਪਹਾੜਾ ਸੁੱਟ ਕੇ ਗਾੜੀ ਇੱਥੇ ਆਣ ਕੇ ਵੇਖੋ ਟੀਕਾ ਲਵਾਉਂਦੀ ਤੇ ਇਦਾਂ ਮਿਲ।
ਅੱਛਾ ਠੀਕ ਆ, ਹਾਂ ਠੀਕ ਆ, ਠੀਕ ਆ। ਵੀ ਉਹਨਾਂ ਦੇ ਘਰੇ ਗੇਜ ਗੂਜ ਚਲੋ ਜਿਵੇਂ ਆਦਤ ਬਣੀ ਸੀ ਇਹਦੀ, ਭਾੜੇ ਭੂੜੇ ਤੇ ਮਿਲਦੀ ਆ ਰਹੀ ਸੀ।
ਹਾਂ ਹਾਂ ਹਾਂ, ਡੋਕੇ ਨਾਲ ਡੋਕਾ ਬਰਾਬਰ, ਅਗਲਾ ਥਣ ਅਗਲੇ ਨਾਲ, ਮਗਰਲਾ ਮਗਰ।
ਲਓ ਵੀ ਬੂਰੀ ਮੱਝ ਆ, ਕਾਫੀ ਸ਼ੌਂਕ ਰੱਖਦੇ ਆ ਭਰਾ ਬੂਰੀਆਂ ਮੱਝਾਂ ਖਰੀਦਣ ਦਾ।
ਕੱਦ ਕਾਠ ਪੂਰਾ ਸੰਧੂ ਸਾਹਿਬ, ਇਹ ਨਹੀਂ ਕੋਈ ਛੋਟਾ ਹੋਊਗਾ।
ਤੇ ਇੱਕ ਮਹੀਨੇ ਬਿਲਕੁਲ ਜਿਹੜਾ ਗਰੰਟਡ ਵੀਰਾਂ ਦਾ ਵੀ ਇੱਕ ਮਹੀਨਾ ਹੋ ਗਿਆ ਇਹਨੂੰ ਬਣੀ ਨੂੰ, ਤੇ ਅੱਗੋਂ ਨਿਕਲਣੀ ਚਾਹੀਦੀ ਹੈ ਪਸ਼ੂ। ਜੇਕਰ ਦੋਸਤੋ ਸਹੀ ਹੀਟ ਕੱਢੀ ਹੋਵੇ, ਬਿਲਕੁਲ ਟਰਾਂਸਪੇਰੈਂਟ ਜਿਹੜੀਆਂ ਤਾਰਾਂ ਦਿੱਤੀਆਂ ਹੋਣ ਤੇ ਪਸ਼ੂ ਬਣਿਆ ਤਣਿਆ ਹੋਵੇ ਡਿੰਗ ਕੇ, ਤੇ ਨਿਕਲਣਾ ਚਾਹੀਦਾ ਪਸ਼ੂ।
ਹਾਂਜੀ ਹਾਂਜੀ, ਨਾਲੇ ਉਹ ਸੰਧੂ ਸਾਹਿਬ ਆਂਦੇ ਸਾਡੀ ਮੱਝ ਨੇ ਫੇਰ ਨਹੀਂ ਖਾਧਾ ਕਦੀ।
ਅੱਛਾ
ਚਲੋ ਵੇਖੋ ਗਾੜੀ ਆ ਤੇ ਬਾਬਾ ਬੁੱਢਾ ਸਾਹਿਬ ਕਰੂ ਕਿਰਪਾ ਗਾੜੀ।
ਹਾਂ
ਹਾਂਜੀ, ਨਾਲੇ ਕੱਦ ਕੁੱਦ ਇਹਦਾ ਪੂਰਾ ਸੰਧੂ ਸਾਹਿਬ, ਇਹ ਨਹੀਂ ਕੋਈ ਲੰਮੀ ਲੰਮੀ ਫੁੱਲ ਆ, ਇਹ ਨਹੀਂ ਕੋਈ ਛੋਟੀ ਜੀ।
ਹਾਂ। ਲਓ ਵੀ ਇਹ ਜਿਹੜੀ ਦੋਸਤੋ ਬਣਤਰ ਆ ਬਿਲਕੁਲ ਐਨ ਪਤਲੇ ਪਿੰਡੇ ਦੇ ਵਿੱਚ ਆ, ਠੀਕ ਆ।
ਹਾਂਜੀ,
ਤੇ ਦੁੱਧ ਵੀ ਤੁਹਾਨੂੰ ਦੱਸ ਦਿੱਤਾ 5 ਕੇ 6 ਹੋਊਗਾ।
6 6 ਸੰਧੂ ਸਾਹਿਬ, ਦੁੱਧ ਤਾਂ ਅਜੇ ਹੋਰ ਕਰਮ ਵਾਲੀ ਵਧੂਗੀ।
ਲਓ ਵੀ ਆਹ ਕਰੋ ਤੁਸੀਂ ਲੇਵਾ ਲੂਆ ਇਹਦਾ ਚੈੱਕ, ਠੀਕ ਆ।
ਹਾਂਜੀ, ਤੇਲ ਤੂਲ ਆ ਗਿਆ ਨਾ 2-4 ਕਿਲੋ।
ਗਾੜੀ ਸਾਂਭ।
ਨਹੀਂ ਚੰਗੀ ਆ ਮੱਝ ਜੱਸ ਵੀਰ।
ਹਾਂਜੀ ਹਾਂਜੀ।
ਤੇ ਇਹ ਅੱਜ ਕਿੰਨੇ ਦੀ ਦੇ ਰਿਹਾ?
ਮੁੱਲ ਭਾਵੇਂ ਸੰਧੂ ਸਾਹਿਬ ਕਰ ਲਈਏ 65, 60,000 ਚ ਮਾਨਤਾਨ ਕਰ ਲਈਏ।
ਹਾਂ, 60,000 ਚ।
55,000 ਚ ਪਹੁੰਚ ਕਰ ਦਾਂਗੇ ਸੰਧੂ ਸਾਹਿਬ, 55 ਚ ਪਹੁੰਚ।
ਕਿੰਨੇ ਪ੍ਰਤਾਪ? 55 ਚ।
ਹਾਂ
ਲਓ ਵੀ 55,000 ਦੇ ਵਿੱਚ ਪਹੁੰਚ ਹੋਊਗੀ, ਠੀਕ ਹੈ ਜੀ।
ਹਾਂ
ਦੋਸਤੋ ਪਸ਼ੂ ਬਾਕੀ ਬਣਿਆ ਤੇ ਨਿਕਲੂਗਾ ਵੀ ਜ਼ਰੂਰ, ਠੀਕ ਹੈ ਜੀ। ਗੋਰੀ ਮੱਝ ਆ ਤੇ 6 ਕਿਲੋ ਦੁੱਧ ਗਰਮ ਵਾਲੀ ਥੱਲੇ ਪਿੱਛੋਂ, ਠੀਕ ਆ ਬਾਈ।
ਹਾਂ, ਨਹੀਂ ਨਹੀਂ, ਬਣਿਆ ਬਣਿਆ ਫੁੱਲ ਸੰਧੂ ਸਾਹਿਬ, ਇੰਨੀ ਗਰੰਟੀ ਹੈ, ਸੀਮਨ ਨਾਲ ਭਰਿਆ। ਹਾਂਜੀ, ਗਾੜੀ ਕਿਸਮਤ।
ਤੇ ਪਿੱਛੋਂ ਵੇਰਵਾ ਪਾ ਦਿੱਤਾ ਵੀ ਪਹਾੜੇ ਤੇ ਮਿਲਦੀ ਆਉਣ ਡਈ ਆ। ਕੋਈ ਨਵੀਂ ਥਾਂ ਜਾ ਕੇ ਪਸ਼ੂ ਤੋਕੜ ਗੱਭਣਾ, ਜਿਵੇਂ ਆਪਾਂ ਕਹਿ ਲਈਏ ਵੀ ਤੋਕੜ ਪਸ਼ੂ ਆ, ਟੀਕਾ ਵੀ ਲਵਾ ਲੈ ਸਕਦੀ ਹੈ।
ਹਾਂ ਹਾਂ, ਜੇ ਟੀਕਾ ਲਾਊ ਸੰਧੂ, ਇਹ ਨਹੀਂ ਲੱਤਾਂ ਛੱਟੀਆਂ ਮਾਰੂਗੀ।
ਠੀਕ ਆ ਬਾਈ ਜੱਸ।
ਸੰਧੂ ਸਾਹਿਬ, ਇਹਨੂੰ ਵੀ ਨਾ ਮਤਲਬ ਸੀਮਨ ਭਰਿਆ ਸੀ, ਆਵੇ ਅੱਟ ਮਾਰਨ ਦੀ ਮੋਟੇ ਮੋਟੇ।
ਹਾਂਜੀ, ਅੱਛਾ ਜੀ,
ਇਹਨੂੰ ਵੀ ਕੋਈ ਹੋ ਹੀ ਗਿਆ ਮਹੀਨੇ ਦੇ ਹੇੜ ਗੇੜ, ਤੇ ਇਹ ਵੀ ਹਾਂ ਭਰਿਆ ਹੈਗਾ ਵਾ, ਅੱਟ ਮਾਰਦੀ ਮੋਟਾ।
ਅੱਛਾ ਇਹ ਝੋਟੀ ਨੂੰ ਵੀ
ਜੇ ਤਾਰਾਂ ਬੋਲੀ ਹੋਵੇ ਨਾ, ਤਾਰਾਂ ਪਤਲੀਆਂ ਕਰਨੀਆਂ, ਪਾਣੀ ਜਿਹਾ ਮਾਰਨਾ।
ਠੀਕ ਆ। ਪ੍ਰਤਾਪ ਜੀ ਨੂੰ ਮਾੜਾ ਕੱਢੀ ਬਾਹਰ।
ਹਾਂ, ਦੂਜੇ ਸੂਏ ਆਖਤੀ ਗਾਂ ਨੂੰ ਸੀਮਨ ਭਰਿਆ ਹੈਗਾ ਜੇ। ਵੇਖੋ, ਇਹ ਵੀ ਕਰਮਾ ਕਿਸਮਤ ਹੀ ਆ ਇਹ ਵੀ। ਹੁਣ ਇਹਨੇ ਕੀ ਮਹੀਨਾ, ਕੋਈ 28 ਦਿਨ, ਕੋਈ ਮਹੀਨਾ।
ਕਿੰਨੇ ਕੁ ਦਿਨਾਂ ਦਾ ਵੇਰਵਾ ਪਾਇਆ ਉਹਨਾਂ ਨੇ? ਅੱਛਾ ਅੱਛਾ ਅੱਛਾ।
ਹਾਂਜੀ
ਲਓ ਵੀ 21 20 21 ਦਿਨੋਂ ਟੱਪ ਗਈ, ਮਤਲਬ ਕਿ ਬਾਹਰ ਹੁੰਦੀ ਹੋ ਗਈ ਆ।
ਹਾਂਜੀ, ਹਾਂ, ਟੱਪ ਗਈ ਆ। ਉਦਾਂ ਜੇ ਸੰਧੂ ਸਾਹਿਬ ਉਦਾਂ ਨਾ ਪਾਣੀ ਜਿਹਾ ਜ਼ਿਆਦਾ ਮਾਰਨਾ ਸੀ ਮੋਟਾ ਹੋਵੇ।
ਹਾਂ, ਆਹ ਦਿੱਤਾ ਹੋਵੇ ਮੋਟਾ ਆਟਾ।
ਹਾਂ ਹਾਂ, ਮੋਟਾ
ਲਓ ਵੀ ਗੱਭਣ ਆਟਾ ਵੈਸੇ ਦੇ ਗਈ ਆ ਕਰਮਾਂ ਵਾਲੀ, ਤੇ ਬਾਕੀ ਪੱਕੇ ਭਾਂਡੇ ਪੈ ਗਈ ਹੋਊਗੀ, ਠੀਕ ਆ ਜੀ।
ਆ ਵੇਖੋ ਕਿਸਮਤ।
100 ਚੋਂ ਕੋਈ 95%।
ਨਾਲੇ ਬਰੀਡ ਵੇਖੋ ਸੰਧੂ ਸਾਹਿਬ ਇਹਦੀ ਬਰੀਡ ਵੇਖੋ, ਸਿੰਗੀ ਸੁੰਗੀ ਮੈਂ ਮੂੰਹ ਕਮਾ ਇਧਰ ਵੇਖੋ,
ਹਾਂ ਪ੍ਰਤਾਪ ਹੈ ਮੂੰਹ ਦਿਖਾਈ।
ਚੱਲ ਪੁੱਤ ਚੱਲ।
ਲਓ ਜੀ ਆਹ ਦੇਖੋ ਜੀ, ਬਿਲਕੁਲ
ਫਿਰ ਕੋਈ ਭੂਰ ਛਟਾ ਨਹੀਂ।
ਨੀਮਣ ਕੀ ਅੱਖ ਜੋ ਤੇ
ਆਹ ਦੇਖੋ ਜੀ, ਛੋਟੀ ਸਿੰਗੀ ਆ, ਠੀਕ ਆ ਜੀ।
ਐ ਸਿੰਗੀ ਵੇਖੋ। ਹਾਂ
ਅੱਖ ਬਿੱਲੀ ਮਣਕੀ ਆ, ਬੱਗੀ ਨਾਸ, ਤੇ ਬਿਲਕੁਲ ਥੱਲੇ ਨੂੰ ਜਿਹੜਾ ਆਪਾਂ ਕਹਿ ਲਈਏ ਵੀ ਬਿਲਕੁਲ ਕੱਟ ਆਉਂਦਾ, ਪਟਾ ਆਉਂਦਾ, ਠੀਕ ਆ ਜੀ।
ਹਾਂ
ਬਾਕੀ ਝੋਟੀ ਦਾ ਕਰੋ ਚੱਕ ਅੱਗੇ ਗਾਂ ਦੂਜੇ ਗਾਂ ਤੀਜੇ ਫਿਰ ਵੀ ਹੁਣ ਪਹਿਲੇ ਸੂਏ ਜੀ ਚੱਲਣ ਡਈ ਆ,
ਹਾਂ ਹਾਂ, ਨਹੀਂ ਨਹੀਂ, ਦੂਜੇ ਦੂਜੇ ਸੰਧੂ ਸਾਹਿਬ, ਪਿਓਰ ਦੂਜਾ ਪਹਿਲਾ ਪਹਿਲਾ। ਹਾਂ, ਦੁੱਧ ਵੀ ਇਹਦੇ ਥੱਲੇ 4 ਕਿਲੋ।
ਹੁਣ 4 ਕਿਲੋ ਆ।
ਹਾਂ, ਦੁੱਧ।
ਠੀਕ ਆ ਬਾਈ। ਲਓ ਵੀ 4 ਕਿਲੋ ਦੋਸਤੋ ਦੁੱਧ ਆ, ਬਾਕੀ ਗੱਭਣ ਆਟ ਹੈਗਾ, ਬਾਕੀ ਤੁਹਾਨੂੰ ਇੱਧਰ ਆਪਾਂ ਦਿਖਾ ਵੀ ਦਿੱਤਾ ਸੀਗਾ।
ਹਾਂਜੀ, ਇਹ ਵੀ ਸੰਧੂ। ਹਾਂ ਹਾਂ,
ਤੇ ਤਕਰੀਬਨ ਅੱਗੇ ਕਿਸੇ ਭਰਾ ਦੀ ਚਲੋ ਕਿਸਮਤ ਆ, ਬਾਕੀ ਝੋਟੀ ਚੰਗੀ ਹੈ, ਹੁਣ ਪਹਿਲੇ ਸੂਏ ਦੇ ਵਿੱਚ ਚੱਲਣ ਡਈ ਆ, ਦੁੱਧ 4 ਕਿਲੋ।
ਸੰਧੂ ਸਾਹਿਬ ਜਿਹੜੀਆਂ ਮੰਨ ਲਓ ਅਫਸਰਾਂ ਲੈਨੇ ਕੱਟੀਆਂ, ਉਹਦੇ ਨਾਲੋਂ ਤਾਂ ਕਈ ਗੁਣਾ ਚੰਗੀ ਆ।
ਹਾਂ
ਕੋਈ 45 ਆਂਦਾ, ਕੋਈ 50 ਆਂਦਾ, ਕੋਈ 60 ਆਂਦਾ।
ਹਾਂ ਹਾਂ,
ਇੱਕ ਆਏ ਇਥੋਂ ਬਾਈ ਆ ਜਾਂਦਾ, 80,000 ਦੀ ਮੈਂ ਅਫਸਰ ਝੋਟੀ ਵੇਚ ਕੇ ਆਇਆ ਨੀਲੀ ਰਾਵੀ ਦੀ।
ਠੀਕ ਆ। ਅੱਛਾ ਅੱਛਾ, ਠੀਕ ਆ।
ਸਾਡੇ ਤਾਂ ਤੋਕੜ ਗੱਭਣ ਮੱਝ ਖੜੀ ਇਹਨੇ। ਹਾਂਜੀ,
ਅੱਛਾ ਜੱਸ, ਚਵਾਈ ਚੁਈ ਦੀ ਆਪਣੇ ਭੈਣ ਭਰਾਵਾਂ ਨੂੰ ਦੱਸ ਦੇ ਪੂਰੀ ਤਸੱਲੀ ਨਾਲ।
ਪੂਰ ਛਟਾ ਨਹੀਂ ਹੈਗਾ, ਪੂਰ ਛਟਾ ਨਹੀਂ ਹੈਗਾ
ਇੱਕ ਨੰਬਰ ਜੀ, ਇੱਕ ਨੰਬਰ ਚੋਣ ਵੀਰ।
ਹਾਂ
ਸੰਧੂ ਸਾਹਿਬ।
ਦੇਖੋ ਇੱਧਰ ਸੰਧੂ ਸਾਹਿਬ ਗਾਵਾਂ ਵਰਗੂ ਲੈ,
ਇਹ ਨਹੀਂ ਮੰਨ ਲਾ ਸੀਲ
ਹਾਂ, ਨਹੀਂ ਪੁੱਛਿਆ ਚੱਕ ਕੋਲੋਂ ਦੀ ਇਹ।
ਕੋਈ ਚੱਕਰ ਹੀ ਨਹੀਂ ਹੋ ਜਾਣਾ।
ਸੂਲ ਚੰਗੀ ਆ।
ਆਹ ਦੇਖੋ ਜੀ,
ਹਾਂ
ਹਾਂ,
ਠੀਕ ਆ ਜੀ। ਸੋ ਠੰਡੀ ਧੀਰੀ ਆ ਦੋਸਤੋ, ਇਸੇ ਤਰ੍ਹਾਂ ਵੀ ਉਮੀਦ ਕਰਦੇ ਆ ਵੀ ਗਾਂਹ ਵੀ ਕਰਮ ਵਾਲੀ ਪਹਾੜੇ ਪੂੜੇ ਤੇ ਮਿਲਦੀ ਰਹੂਗੀ।
ਹਾਂਜੀ,
ਵੈਸੇ 4 ਕਿਲੋ ਦੁੱਧ ਆ, ਜਾਂ ਕਿਸੇ ਭਰਾ ਨੇ ਕੋਈ ਥੋੜਾ ਸਮਾਂ ਚੋਣੀ ਹੈ, ਚਲੋ ਖੁਸ਼ੀ ਹੈ ਤੁਹਾਡੀ, ਠੀਕ ਹੈ ਜੀ।
ਹਾਂ, ਨਹੀਂ ਨਹੀਂ ਸੰਧੂ ਸਾਹਿਬ, ਅਜੇ ਤੇਲ ਤੂਲ ਦਿੱਤਾ ਗਿਆ, ਚੋਕਰ ਚੁੱਕਰ ਪੈ ਗਿਆ, ਵਧੂਗੀ ਹੋਰ।
ਠੀਕ ਆ। ਤੇ ਇਹ ਜੱਸ ਕੀ ਮੁੱਲ ਦੀ ਆ ਵੀਰੇ ਅੱਜ ਆਪਣੇ ਕੋਲ?
ਹਾਂਜੀ, ਮੁੱਲ ਤਾਂ ਸੰਧੂ ਸਾਹਿਬ ਇਹਦਾ ਵੀ ਭਾਵੇਂ 60 ਕਰਾ ਲਈਏ, 55 ਚ ਕਰ ਦਾਂਗੇ ਮਾਨਤਾ ਨਾਲ ਇਹਦਾ।
55 ਚ ਐਂਡ ਤੋਂ ਐਂਡ ਕੀ ਹੋਊਗਾ?
ਹਾਂ,
ਹਜ਼ਾਰ ਤੱਕ 50 ਚ ਪਹੁੰਚ।
ਲੈ ਵੀ ਚੱਕੋ
ਲੈ ਪੰਜ ਪੰਜ ਹੀ ਲਾਈ ਆਉਂਦਾ, 6 6 5 5 ਹੈ।
ਹਾਂ, ਉਹ ਦੇ ਕੱਟੇ
49,000 ਦੀ ਲਾਈ ਆਊ, ਲਾਈ ਆਉਂਦਾ ਤੇ ਚੰਗੀ ਗੱਲ ਆ ਤੇ ਹੈ।
ਆਹੋ, ਦਾਤਰ ਵੱਡਾ ਹੀ ਫੜਿਆ ਇਹਨੇ, ਮਾਰਦਾ ਇੱਕੋ ਟੱਪ ਚ ਹੀ ਹੋ ਗਿਆ।
ਆਹੋ
ਵੱਡੇ ਨਾਲ ਹੀ ਉੜਦੀਆਂ ਜਾਣੀਆਂ, ਛੋਟੇ ਨਾਲ ਨੀ ਜਾਣੀਆਂ ਉੜਦੀਆਂ।
ਵਾਹ, ਨਹੀਂ ਇਸੇ ਤਰ੍ਹਾਂ ਹੀ ਆ ਫੇ ਪਸ਼ੂ ਨੂੰ ਖਲੋਣ ਨਹੀਂ ਮਿਲਦਾਗਾ ਜੇਕਰ ਮੁੱਲ ਆਪਣਾ ਬਿਲਕੁਲ ਜਾਇਜ਼ ਆ।
ਹਾਂਜੀ ਹਾਂ ਹਾਂਜੀ,
ਲਓ ਵੀ ਅੱਗੇ ਇੱਕ ਹੋਰ ਤੁਹਾਨੂੰ ਇੱਧਰ ਆਪਾਂ ਮੱਝ ਦਿਖਾ ਦਿੰਦੇ ਆ, ਇਹ ਵੀ ਨੀਲੀ ਦੇ ਵਿੱਚ ਹੀ ਆ ਗਈ ਆ, ਠੀਕ ਆ ਜੀ।
ਇਹ ਵੀ ਨੀਲੀ ਆ, ਕੱਦ ਵੇਖੋ ਇਹਦਾ,
ਤਾਂ ਮੱਝਾਂ ਜਦੋਂ ਦਾ ਮੈਨੂੰ ਲੱਗਦਾ ਪ੍ਰਤਾਪ ਜੱਸ ਬਾਈ ਇੱਥੇ ਆਇਆ, ਤਕਰੀਬਨ ਨੀਲੀ ਨੀਲੀ ਕਰਤੀ ਇਹਨੇ ਮੱਝ।
ਮੈਂ ਵੱਡੇ ਹੀ ਆਂਦੇ ਸੰਧੂ ਸਾਹਿਬ, ਵੇਖੋ ਤੇਰੇ ਨਾਲ ਉੱਚੀ ਇੱਧਰ
ਨੀਲੀ ਨੀਲੀ ਨੀਲੀ
ਹਾਂ, ਆਹ ਵੇਖੋ ਕੱਦ ਕੱਦ
ਤਮਾਸ਼ਾ ਕੀ ਬਣ ਗਿਆ। ਹਾਂ,
ਕੱਦ ਵੇਖੋ ਕਿੱਡਾ।
ਵੇਖੋ ਤੁਸੀਂ, ਪ੍ਰਤਾਪ ਤੋਂ ਵੀ ਗਿੱਠ ਤਾਂ ਕੱਦ ਕਰਦੀ ਕਰਮ ਵਾਲੀ।
ਆ
ਹਾਂ, ਕੁੜੀ ਮੂੰਹ ਤਗਵਾ ਚੁੱਕੀ ਜਾਂਦੀ ਵੀ ਨਿਗਾਹ
ਆਹ ਦੇਖੋ ਜੀ।
ਦੂਜਾ ਸੂਆ ਜੋ ਸੰਧੂ ਸਾਹਿਬ, ਇਹ ਗਾਂ
ਜਿਹਾ ਚਾਪੇ ਲੱਗ
ਲੈ ਵੀ ਇਹਦਾ ਜੱਸ ਕੀ ਇਹਦਾ ਰਿਕਾਰਡ ਵੀਰੇ, ਕੀ ਡਿਟੇਲ ਆ?
ਤੀਜਾ। ਦੁੱਧ ਇਹਦੇ ਥੱਲੇ ਵੀ ਸੰਧੂ ਸਾਹਿਬ 3 ਹੋ ਜੇ, 4 ਹੋ ਜੇ, ਇਹ ਵੀ ਆਪਣੇ ਤੋਂ ਅੱਜ ਹੀ ਆਈ ਆ।
ਹਾਂ,
ਤੇ ਇਹਨੂੰ ਵੀ ਬਣੀ ਨੂੰ ਹੋ ਗਏ ਕੋਈ 20 ਕੁ ਦਿਨ, 20-22 ਦਿਨ।
ਅੱਛਾ,
ਗਾਰੰਟੀ ਕੋਈ ਨਹੀਂ, ਟੀਕਾ ਭਰਿਆ ਹੈਗਾ ਇਹਨੂੰ ਵੀ।
ਹਾਂ, ਦੁੱਧ 3 ਕਿਲੋ ਹੀ ਆ, ਮਿਲਦੀ 2 ਮਿੰਟ ਇੱਕ ਟਾਈਮ ਠਪਹਿਰੀ ਆ।
ਤੇ ਪਰ ਇਹ ਆ ਦੁੱਧ ਇਹਦੇ 3 ਕਿਲੋ ਐਵੇਂ ਨਹੀਂ ਹੈ, ਅੱਠੀਂ ਪੈਰੀਂ ਚੋ ਕੇ ਲਿਆਂਦੀ।
ਆਟੀ
ਠੀਕ ਆ ਜੀ।
ਹਾਂ, ਇਹ ਝੂਠ ਨਹੀਂ ਮਾਰਨਾ, ਐਵੇਂ ਗਲਤ
ਪਰ ਝੂਠ ਨਹੀਂ ਮਾਰਨਾ।
ਲਓ ਵੀ ਅੱਠੀ ਪੈਰੀ ਦੋਸਤੋ ਵੀਰਾਂ ਦਾ ਵੀ ਚਵਾਈ ਕਰਕੇ ਲਿਆਂਦੀ ਆ ਤੇ ਮਹੀਨੇ ਕਿਹਦੀ 20 ਕੁ ਦਿਨਾਂ ਦੀ ਬਣੀ ਹੈ, 20 ਕੁ ਦਿਨ ਹੋ ਗਏ।
ਗੱਲ ਨਹੀਂ। ਆ ਨਹੀਂ, 20 ਕੁ ਦਿਨ ਹੋ ਗਏ। ਹਾਂ, 20-21 ਦਿਨ ਹੋ ਗਏ ਆ।
ਲਓ ਵੀ ਬਾਕੀ ਨਾਸ ਆ, ਅੱਖ ਬਿੱਲੀ ਆ, ਬਾਕੀ ਸੁੰਦਰਤਾ ਵੇਖੋ ਇਹਦੀ ਕਰਮਾਂ ਵਾਲੀ ਦੀ।
ਇਹ ਵੇਖੋ ਗਾੜੀ ਕਿਸਮਤ। ਸੰਧੂ ਸਾਹਿਬ, ਆਪਾਂ ਇਹ ਦੁੱਧ ਚ ਕਰਕੇ ਨੀ ਦੇਣੀ, ਇਹ ਜਿਹੜੇ ਵੀਰਾਂ ਨੂੰ ਉਹਨਾਂ ਨੂੰ ਦੇਣੀਆਂ ਜਿਹੜੇ ਅਫਸਰਾਂ ਝੋਟੀਆਂ ਸਾਂਭਦੇ ਆ।
ਆਹ
ਗਾਂ ਫਿਰ ਨੀਲੀ ਦਾ ਮੰਨ ਲਓ ਸੀਮਨ ਉਹਨਾਂ ਰਖਾਇਆ, ਵੇਖੋ ਜੇ ਕਰਮਾ ਨਿਕਲ ਆਉਣਗੇ, ਨਹੀਂ ਤਾਂ ਗਾਂ ਫੇ
ਜੱਸ ਬਾਕੀ ਕੱਦ ਦੀ ਗੱਲ ਕਰ, ਕੱਦ ਕਿੱਡਾ ਈ, ਅਜੇ ਰੋਟੀ ਸੰਭੀ ਨਹੀਂ, ਜਿਹੜੀ ਸੰਭ ਜੇ ਤੇ ਕਿੱਥੇ ਜਾਵੇ।
ਨਾ। ਹਾਂ, ਅਜੇ ਤੇ ਲਿਆਂਦੀ ਆ, ਇਹ ਤਾਂ ਹਿਸਾਬ ਲਾ ਲਓ 2 ਨੰਬਰ ਵਾਲੇ ਛਡਾ ਕੇ ਲਿਆਂਦੀ ਆ ਤੇ।
ਹਾਂ ਲਓ ਵੀ ਕਰੋ ਚੈੱਕ, ਹਾਈਟ ਕੱਦ ਦੀ ਪੂਰੀ ਵੱਡੀ ਆ, ਕੋਈ ਵੀ ਭਰਾ ਲੈ ਕੇ ਜਾਣਾ ਚਾਹੁੰਦਾ, ਠੀਕ ਆ ਜੀ।
ਹਾਂ ਹਾਂ, ਇਹ ਨਹੀਂ ਕੋਈ ਛੋਟੀ।
ਕੋਈ ਅਫਸਰ ਕੱਟੀ ਕੁੱਟੀ ਸਾਂਭਣਾ ਚਾਹੁੰਦਾ, ਉਹਦੇ ਨਾਲ ਤੁਸੀਂ ਇਹਨੂੰ ਹੱਥ ਪਾ ਲਓ।
ਹਾਂ, ਨਾਲੇ ਚਾਹ ਪਾਣੀ ਬਣਾਈ ਜਾਊਗੀ।
ਅੱਗੇ 20 ਦਿਨਾਂ ਦੀ ਬਣੀ ਆ ਤੇ 3 ਕਿਲੋ ਦੁੱਧ ਅੱਠ ਪੈਰੀ ਮਿਲਦੀ ਵੀ ਆ, ਠੀਕ ਆ ਜੀ।
ਹਾਂ ਹਾਂਜੀ, ਸਾਫ ਬੜੀ, ਭੂਰ ਛੱਟਾ ਨਹੀਂ ਹੈਗਾ ਸੰਧੂ ਸਾਹਿਬ ਇਹਦੇ ਵੀ।
ਨਾਲੇ ਥੱਲੇ ਵੀ ਸਾਫ ਸੂਫ ਆ ਪੂਰੀ। ਹਾਂ ਆਹ ਦੋ
ਹੱਥਾਂ ਤੁਹਾਨੂੰ ਵੇਖੋ ਕਿੱਡਾ ਵਧੀਆ ਚੋਣ ਬੜੀ ਇੱਕ ਨੰਬਰ। ਮੈਂ ਨਾ ਆ ਚਾ ਫਿਰ ਵੇਖੋ ਕੱਦ ਬੜਾ ਵੇਖੋ।
ਐ ਬਰੀਕ ਬਿਲਕੁਲ ਕਾਗਜ਼ ਵਰਗੀ ਚਮੜੀ ਇਹਦੀ। ਹਾਂ ਲਓ ਵੀ ਨਹੀਂ ਕੱਦ ਕੁੱਦ ਤਾਂ ਮੈਨੂੰ ਲੱਗਦਾ ਸਾਰੀਆਂ ਮੱਝਾਂ ਤੋਂ ਉੱਤੇ ਜਾਣ ਡਈ ਆ।
ਉੱਪਰ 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 ਸੰਧੂ ਸਾਹਿਬ।
ਲਓ ਵੀ ਫੁੱਲ ਵੱਡੀ ਹਾਈਟ ਦੇ ਵਿੱਚ ਦੋਸਤੋ ਇਹ ਵੀ ਜਿਹੜੀ ਝੋਟੀ ਅੱਜ ਵਿਕਾਊ ਆ, ਠੀਕ ਆ। ਤੇ ਨਿਕਲ ਆਊਗਾ ਪਸ਼ੂ, ਜੇਕਰ ਪਰਮਾਨੈਂਟ ਆਪਾਂ ਗੱਲ ਕਰਦੇ ਆ ਵੀ ਜੇਕਰ ਬਣਿਆ ਤਣਿਆ ਪਸ਼ੂ ਤਾਂ ਨਿਕਲੂਗਾ ਜ਼ਰੂਰ।
ਹਾਂਜੀ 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 ਹਾਂਜੀ।
ਜੱਸ ਕੀ ਭਾਅ ਦੀ ਹੈ ਵੀਰੇ, ਕਿੰਨੇ ਦੀ ਅੱਜ ਮੱਝ ਝੋਟੀ ਦਵਾਂਗੇ ਆਪਾਂ ਇਹ?
ਇਹ ਵੀ ਸੰਧੂ ਸਾਹਿਬ 55 ਚੋਂ ਕਰ ਦਾਂਗੇ ਮਾਨਤਾ ਨੇ ਦਾ, ਜ਼ਿਆਦਾ ਨਹੀਂ ਕਰਨਾ।
ਇਹ ਪੂਰੇ 50 ਚ ਪਹੁੰਚ ਕਰਾਂਗੇ ਸੰਧੂ ਸਾਹਿਬ,
ਇਹ ਕਿਸਮਤ ਪੁੜੀ ਜੀ ਹੈ ਵੀ ਚਲੋ 20 ਦਿਨ ਬਣੀ ਆ, ਵੀ ਜੇ ਨਿਕਲ ਆਈ ਕਿਸੇ ਭਰਾ ਦੀ ਤੇ ਇਹਦੇ ਵਰਗੀ ਚੰਗੀ ਨਹੀਂ ਹੈਗੀ ਕੋਈ।
ਹਾਂ ਹਾਂਜੀ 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 ਹਾਂਜੀ। ਨਾਲੇ ਕੱਦ ਕਾਠ ਵੇਖੋ ਸੰਧੂ ਸਾਹਿਬ
ਤੇ ਪੂਰੇ 50,000 ਚ ਪਹੁੰਚ ਇਹਦੀ ਵੀ ਹੋਊਗੀ ਜੋ।
ਠੀਕ ਆ।
ਹਾਂ, ਭਾਅ ਵੇਖੋ
ਪੂਰੇ 50। ਇਹ ਕੀ ਆ?
ਲਓ ਉਹਨੇ ਕਰ ਹੀ ਦਿੱਤੀ, ਹੋਇਆ ਕੀ ਆ, ਹੋ ਗਿਆ ਜਿਹੜਾ ਕੁਝ ਹੋਣਾ ਸੀ।
ਹੋ ਗਈ ਕਿ ਓਏ ਟੁੱਟ ਗਈ।
ਲਓ ਵੀ ਇਹ ਪੂਰੇ 50,000 ਦੇ ਵਿੱਚ ਪਹੁੰਚ ਹੋ ਜੂਗੀ।
ਹਾਂ,
ਸੋ ਪੂਰੇ ਹਾਈਟ ਕੱਦ ਬੁੱਤ ਵਾਲੀ ਆ, 3 ਕਿਲੋ ਧਾਰਾ ਇਹਦੇ ਥੱਲੇ ਤੇ 20 ਦਿਨਾਂ ਦੀ ਬਣੀ ਸੌਰੀ ਆ, ਠੀਕ ਆ।
ਅੜਾ ਜੱਟ ਤੇ ਮੜਿਆ।
ਪੂਰ ਛਟਾ ਨਹੀਂ ਕਿਸੇ ਚ ਵੀ ਹੋ।
ਤੇ ਬਾਕੀ ਤੁਸੀਂ ਢਾਂਚਾ ਢੁੰਚਾ ਦੇਖ ਲਿਆ ਝੋਟੀ ਦਾ, ਚੰਗਾ ਬਿਲਕੁਲ ਪਤਲੇ ਪਿੰਡੇ ਦੀ ਆ, ਠੀਕ ਆ।
ਹਾਂਜੀ,
ਅੱਗੇ ਇੱਕ ਹੋਰ ਤੋਹਫਾ ਤੁਹਾਨੂੰ ਦਿਖਾਉਣੇ ਆ, ਬੜੀ ਸ਼ੌਕੀਨ ਝੋਟੀ ਆ ਇਹ ਜਸਲ ਮੇਰੀ ਬਿਲਕੁਲ ਤਾਜੀ ਆ।
ਪਹਿਲਾ ਸੂਆ, ਪਹਿਲਾ ਸੂਆ, ਕੱਟੀ ਮਗਰ ਆ ਜਾਓ, ਉਹ ਕੈਮਰਾ ਮਾਰ ਕੇ ਵਿਖਾ ਦੋ।
ਹਾਂ ਆਹ ਕੱਟੀ ਆ ਗਈ ਮਗਰ,
ਹਾਂ, ਕੱਟੀ। ਹਾਂ, ਦੁੱਧ ਤੇ ਪਲੀ ਹੋਏ ਕਰਮਾਂ ਵਾਲੀ।
ਠੀਕ ਹੈ।
ਹਾਂਜੀ,
ਅੱਛਾ ਜੱਸ ਝੋਟੀ ਨੂੰ ਸੂਈ ਨੂੰ ਅੱਜ ਦਿਨ ਕਿੰਨੇ ਹੋ ਗਏ ਵੀਰੇ?
ਦਿਨ ਕੋਈ ਲਾ ਲੇ 20, ਕੋਈ ਲਾ ਲੇ 15, ਕੋਈ ਲਾ ਲੇ 25 ਦਿਨ।
ਹਾਂ
ਹਾਂਜੀ, ਵੇਖੋ ਫਿਰ।
ਤੇ 15 20 ਕੁ ਦਿਨਾਂ ਦਾ ਐਸਟੀਮੇਟ, 25 ਦਿਨਾਂ ਦਾ ਕੋਈ ਲਾ ਲੇ।
ਹਾਂ, ਕੋਈ 25 ਲਾ ਲੇ।
ਲਓ ਹੈ ਪਲੋਣੀ ਆ ਪਹਿਲਾਂ ਝੋਟੀ।
ਪਲੂਣ ਪਲੂਣ, ਪਹਿਲਾ ਸੂਆ, ਪਹਿਲਾ ਸੂਆ, ਸਿੰਗਲ ਹੱਡੀ ਦੇ ਵਿੱਚ ਪੂਰੀ ਪਲੀ ਪਲੋਸ,
ਲਓ ਵੀ ਹਾਂ ਪ੍ਰਤਾਪ ਥੋੜਾ ਖੁੱਲੇ ਜਿਹੇ ਲੈ ਜਾਈਏ ਵੀਰੇ। ਪਹਿਲਾ ਸੂਆ ਦੋਸਤੋ ਝੋਟੀ ਤੁਹਾਨੂੰ ਦਿਖਾ ਰਹੇ ਆਪਾਂ, ਕੋਈ 20 22 25 ਦਿਨਾਂ ਦਾ ਸਮਾਂ ਮੰਨ ਲਿਓ, ਠੀਕ ਆ ਜੀ।
ਸਿੰਗਲ ਹੱਡੀ ਦੇ ਵਿੱਚ ਸੰਧੂ ਸਾਹਿਬ ਵੇਖੋ। ਆ ਵੇਖੋ ਥੱਲੇ ਸਫਾਈਆਂ ਵੇਖੋ।
ਪੁੱਠਾ ਪਾਠਾ ਕਰੋ ਚੈੱਕ, ਬਿਲਕੁਲ ਚੌੜਾ ਪਿੱਠ ਪੁੜਾ ਤੇ ਬਿਲਕੁਲ ਸਿੰਗਲ ਹੱਡੀ ਦੇ ਵਿੱਚ।
ਹਾਂ।
ਇਸ ਵਕਤ ਕੀ ਦੁੱਧ ਦੇ ਥੱਲੇ?
ਦੁੱਧ ਸੰਧੂ ਸਾਹਿਬ ਹੋਊਗਾ 10 ਤੋਂ ਬਾਹਰ, ਆਪਾਂ 10 ਕਰਕੇ ਦਵਾਂਗੇ। ਜੇ ਕਿਸੇ ਨੇ ਆਨਲਾਈਨ ਮੰਗਾਉਣੀ, 9 ਕਿਲੋ ਦੀ ਫੁੱਲ ਗਾਰੰਟੀ, ਕੋਈ ਧਾਰ ਨਾ ਮਾਰੇ।
ਅੱਛਾ, ਲਓ ਵੀ ਕਰੋ ਗੱਲ, 9 ਕਿਲੋ ਦੀ ਦੋਸਤੋ ਗਾਰੰਟੀ ਤਸੱਲੀ ਆ ਵੀ ਜਿਹੜਾ ਕੋਈ ਭਰਾ ਆਨਲਾਈਨ ਸੌਦਾ ਕਰਦਾ।
ਹਾਂਜੀ। ਅਜੇ ਸੰਧੂ ਸਾਹਿਬ ਦੁੱਧ ਤੇ ਆਊਗੀ ਹੋਰ, ਇੱਕ ਥਾਂ ਟੇਕੀ ਤੇ।
ਹਾਂ, ਅੱਛਾ,
ਹਾਂ, ਅਜੇ ਤਾਂ ਕਦੀ ਆ ਗਈ ਕਦੀ ਚਲ ਗਈ ਉਹ।
ਉਹ ਚਲੋ ਇਹ ਤੋਰੇ ਫਿਰ ਸਫਰਾਂ 'ਚ ਤੁਰੀ ਫਿਰਦੀ ਕਰਮ ਵਾਲੀ।
ਹਾਂਜੀ ਹਾਂਜੀ।
ਬਾਕੀ ਬਹੁਤ ਸੋਹਣਾ ਤੋਰਾ ਤਾਰਾ ਵੇਖੋ, ਬਿਲਕੁਲ ਨਰਮ ਆ, ਠੰਡੀ ਆ ਬਿਲਕੁਲ, ਨੇਚਰ ਵਾਈਜ਼ ਵੀ ਵੇਖੀਏ ਬੜੀ ਸੀਲ ਤੇ ਸਾਊ ਆ, ਠੀਕ ਆ ਜੀ।
ਸਾਂਭੀ ਬੜੀ ਗਏ ਵੀਰ ਨੇ, ਸਾਂਭੀ ਬਹੁਤ ਜ਼ਿਆਦੀ। ਹਾਂਜੀ ਹਾਂਜੀ।
ਸੋ 9 ਕਿਲੋ ਗਰੰਟਡ ਆ, ਬਾਕੀ 10 ਕਿਲੋ ਇਹਦਾ ਬਖਾਲਾ ਸ਼ੋਅ ਕਰਦੀ ਪਈ ਆ, ਠੀਕ ਆ ਜੀ।
ਤੇ ਇੱਕ ਸੰਧੂ ਸਾਹਿਬ ਹੋਰ ਆ, ਨਾਲ ਇਹਨੂੰ ਪਾੜਾ ਪਾਈਦਾ ਜੀ।
ਹਾਂ,
ਉੱਥੇ ਅਸੀਂ ਬੱਚੇ ਦੇ ਚੋਗ ਲਿਆਏ, ਇੱਥੇ ਪਾੜਾ ਪਾ ਕੇ।
ਵੀ ਪਹਿਲਾਂ ਝੋਟੀ ਕਰਕੇ ਜਿਵੇਂ ਤੋਂ ਗਜਾਦੀ ਹੈ।
ਹਾਂਜੀ ਹਾਂਜੀ, ਗਜਾਤੀ। ਹਾਂਜੀ।
ਲਓ ਵੀ ਪਹਿਲਾਂ ਝੋਟੀ ਦੋਸਤੋ ਸੂਈ ਆ ਪਲੂਣਾ ਤੇ ਉਹਦੇ ਕਰਕੇ ਗੇਜ ਉਵੇਂ ਦੀ ਪਾਈ ਆ ਵੀ ਪਹਿਲਾਂ ਅੱਗੇ ਭਾੜਾ ਪਾ ਲੈਣਾ, ਠੀਕ ਆ ਜੀ, ਵੰਡ ਚੋਕਰ ਪਾ ਕੇ ਤੇ ਬਾਅਦ ਵਿੱਚ ਚੋ ਲੈਣੀ ਆ, ਠੀਕ ਆ ਜੀ।
ਹਾਂ, ਫੇਰ ਪੱਟੀ ਛੱਡ ਕੇ ਚੋ ਲੈਣਾ। ਹਾਂ, ਕੋਈ ਪੂਰ ਛੱਟਾ ਨਹੀਂ ਹੈਗਾ ਸੰਧੂ ਸਾਹਿਬ।
ਬਾਕੀ ਚੱਡਾ ਬੜਾ ਸੋਹਣਾ ਨਿੱਗਰ ਚੱਡਾ।
ਬਹੁਤ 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 ਵਧੀਆ ਜੀ।
ਹਾਂ ਲਓ ਜੀ,
ਇਹੋ ਜਿਹੀ ਨੀ ਕੋਈ ਛੱਡ ਛੱਡ ਵਾਲੀ ਕੋਈ। ਵੇਖੋ,
ਲਓ ਵੀ, ਠੀਕ ਆ ਜੀ। ਸੋ ਇਹ ਝੋਟੀ ਆ ਦੋਸਤੋ, ਬਾਕੀ ਇਹ ਬੰਤਰ ਆ ਝੋਟੀ ਦੀ, ਚੰਗੀ ਆ, ਫੱਬ ਫੁੱਬ ਬੜੀ ਆ ਝੋਟੀ ਦੀ, ਬਿਲਕੁਲ ਛੋਟੀ ਸਿੰਗੀ ਦੇ ਵਿੱਚ ਸ਼ਕੀਨ।
ਮੈਂ ਨਾ ਪੂਰਾ ਉਧਰ ਵੇਖੋ, ਇੱਕ ਰੰਗ ਬਲੈਕ ਫਿਰ।
ਹਾਂ ਠੀਕ ਹੈ। ਲੈ ਵੀ ਜੱਸ ਵੀਰੇ, ਅੱਜ ਕੀ ਮੁੱਲ ਦੀ ਫਿਰ ਆਪਣੇ ਕੋਲ?
ਇਹ ਮੁੱਲ ਭਾਵੇਂ ਸੰਧੂ ਸਾਹਿਬ ਲੱਖ ਹੀ ਕਰ ਲਈਏ, ਇਹਦੇ ਜਿੱਡੀ ਝੋਟੀ ਹੈ ਵੇਖੋ।
ਲੱਖ ਕਰ ਲਈਏ।
ਹਾਂ, 95 ਦੀ ਦੇ ਦਈਏ।
ਆ ਜਿਹੜਾ ਕੋਲੇ ਖੜਾ ਇਹਨੇ ਦੱਸ।
ਕੋਈ 95 95 ਦੀ ਨਹੀਂ ਗੀ,
ਹਾਂ
ਜਾ
ਇਹ 80 ਤੇ 5000 ਦੇ ਵਿੱਚ ਪਹੁੰਚ ਕਰਾਂਗੇ।
ਲੈ ਲੈ,
85 ਬਣ ਗਿਆ। ਹਾਂ, 85,000 ਦੇ ਵਿੱਚ ਸੰਧੂ ਸਾਹਿਬ ਭਰਾਵਾਂ ਨੂੰ ਪਹੁੰਚ ਕਰਾਂਗੇ।
ਅੱਛਾ,
ਹਾਂ, ਬਿਲਕੁਲ ਭਾਅ ਮਿੱਠਾ ਖਿੱਚ ਦੋ ਚੱਕ ਦੋ।
ਠੀਕ ਆ।
ਜ਼ਿਆਦਾ ਹੀ ਮਿੱਠਾ ਕਰ ਦਿੰਦਾ ਏ।
80 ਤੇ 5 ਤੇ 85 ਬਣ ਗਿਆ।
ਹਾਂ
ਲਓ ਵੀ 80 ਤੇ 5 85,000 ਦੀ, ਠੀਕ ਹੈ ਜੀ। ਤੇ ਬਾਕੀ ਬੱਚਾ ਵੀ ਤੁਹਾਨੂੰ ਇੱਕ ਵਾਰੀ ਫਿਰ ਆਪਾਂ ਦਿਖਾ ਦਿੰਦੇ ਆ।
ਬੱਚਾ ਕੱਟੀ ਵੇਖੋ ਸੰਧੂ ਸਾਹਿਬ,
ਕੱਟੀ ਵੇਖੋ ਤੁਸੀਂ,
ਹਾਂ
ਕੱਟੀ ਦੇ ਮੈਂ ਨਾਮ ਪੂਰੀ
ਇੱਕ ਨਹੀਂ ਦੋ ਲੈ ਕੇ ਜਾਓਗੇ, ਠੀਕ ਹੈ ਜੀ।
ਹਾਂ, ਵੇਖੋ ਥਣ ਬੜੇ
ਪਲੀ ਪਲੀਤੀ ਕੱਟੀ ਆ, ਪੁੱਠਾ ਪਾਠਾ ਅੱਜ ਤੋਂ ਵੇਖੋ ਤੁਸੀਂ,
ਹੱਸੀ ਬੜੀ ਦੁੱਧ ਦੀ।
ਵੇ, ਕੱਲਾ ਕੱਲਾ ਥਣ ਸੰਧੂ ਕਾ, ਕੋਈ ਫੋੜ ਛਾਂ ਨਹੀਂ ਉਧਰੇ।
ਗਿੱਠ ਡੇਢ ਗਿੱਠ ਚੌੜਾ ਪੁੱਠਾ ਹੀ ਆ। ਹਾਂ ਲੈ ਵੀ,
ਹਾਂ, ਕਰਮਾਂ ਵਾਲੀ ਦੇ।
ਹਾਂ ਚੰਗੀ ਹੈ ਕੱਟੀ।
ਹਾਂਜੀ
ਲਓ ਵੀ, ਠੀਕ ਆ ਜੀ, ਦੁੱਧ ਹੈਗਾ ਥੱਲੇ ਤੇ ਛੱਡਿਆ ਕਿਸੇ ਭਰਾ ਨੇ, ਠੀਕ ਆ ਜੀ।
ਹਾਂਜੀ ਹਾਂਜੀ, ਹੈਗਾ ਸੰਧੂ ਸਾਹਿਬ ਤੇ ਦੁੱਧ ਫੇਰ ਹੀ ਬਣੀ।
ਕੱਟੀ ਬਣੀ ਬਹੁਤ ਖੂਬਸੂਰਤ,
ਇਹ ਥੋੜਾ ਕੋਈ 5 ਕਿਲੋ ਨਿਕਲੂ ਜਾ ਕੇ, ਦੁੱਧ 9 ਕਿਲੋ ਹੋਊ ਤੇ ਕੋਈ।
ਬਿਲਕੁਲ। ਜਸ ਇਹਨਾਂ ਮੱਝਾਂ ਝੋਟੀਆਂ ਤੋਂ ਬਾਅਦ ਆਪਣੇ ਕੋਲ ਜਿਹੜੀਆਂ ਤਿੰਨ ਇੱਧਰ ਵਹਿੜਾਂ ਵਿਕਾਊ ਆ, ਦੋ ਤੋਕੜ ਗੱਬਣਾ ਤੇ ਆਹ ਸੱਜਰ ਤਾਜੀ ਆ।
ਹਾਂਜੀ, ਦੋ ਤੋਕੜਾਂ ਗੱਭਣਾਂ, ਇੱਕ ਸੱਜਰ ਸੂਈ। ਇਹ ਤਾਜੀ, ਇਹ ਅੱਜ ਹੀ ਸੰਧੂ ਸਾਹਿਬ ਧਾਰਾ ਮਾਰ ਕੇ ਲਿਆਏ ਆਪਾਂ।
ਆਹ ਲਓ ਜੀ, ਮਗਰ ਬੱਚਾ।
ਹਾਂਜੀ, ਆਹ ਬੱਚਾ ਜੋ ਇਹਦਾ। ਕੋਈ ਲਾ ਲੇ 10 ਦਾ, ਕੋਈ 15, ਕੋਈ 20 ਦਾ ਲਾ ਲੇ, ਕੋਈ 25 ਦਾ ਲਾ।
ਲਓ ਵੀ ਆਪਦੀ ਸਮਝ ਵੇਖ ਲਿਆ ਜੇ।
ਹਾਂਜੀ ਹਾਂਜੀ।
ਬਾਕੀ ਵਹਿੜ ਵੀ ਬਾਹਰ ਕੱਢ ਦਿੰਦੇ ਤੇ ਆਹ ਬੱਚਾ ਜੇ ਬੱਚਾ ਮਗਰ, ਠੀਕ ਆ ਜੀ।
ਕੱਦ ਵੇਖਿਓ ਵੈੜ ਦਾ ਪਹਿਲੋਂ,
20 ਦਾ ਕੋਈ 25 ਦਾ ਮੰਨ ਲਏ ਕੋਈ ਭਰਾ, ਠੀਕ ਆ ਜੀ।
ਜਰਸੀ ਦਾ ਕ੍ਰੋਸ ਜੋ ਵੇਖੋ।
ਕੱਦ ਕਾਠ ਪੂਰਾ ਵੱਡਾ, ਜਿਵੇਂ HF ਦੀ ਆਪਾਂ ਨਾਰਮਲ ਆਪਾਂ ਵਹਿੜ ਦੇਖਦੇ ਆ, ਇੱਕ ਜਰਸੀ ਦੇ ਨਾਲ ਕ੍ਰਾਸ ਹੈਗਾ, ਠੀਕ ਆ ਜੀ।
ਹਾਂਜੀ। ਹਾਂ,
ਫੁੱਲ ਹਾਈਟ ਲੈਂਥ ਦੇ ਵਿੱਚ ਆ ਤੇ ਪੂਰੀ ਵੱਡੀ ਆ, ਜਿਵੇਂ ਇੱਕ HF ਵਹਿੜ ਵੇਖਦੇ ਆਪਾਂ।
ਕੋਈ ਸੰਧੂ ਸਾਹਿਬ ਭੂਰ ਛਟਾ ਨਹੀਂ, ਪੋਲੀ ਐ ਰੂੰ ਵਰਗੀ।
ਹਾਂ
ਕੋਈ ਵੰਗਾ ਪਾਓ ਨਾ ਪਾਓ, ਬੱਚਾ ਛੱਡੋ ਨਾ ਛੱਡੋ, ਧਾਰਾਂ ਮਾਰ ਕੇ ਦੋ ਵਿਖਾ ਦਾਂਗੇ ਅੰਦਰ।
ਲਓ ਵੀ ਕਰੋ ਚੈੱਕ। ਸੂਬਿਆਂ ਦੇ ਵਿੱਚ ਜੱਸ ਉਹ ਤੀਜਾ ਕੁ।
ਤੀਜਾ ਤੀਜਾ ਸੰਧੂ ਸਾਹਿਬ, ਕਿ ਤੀਜਾ ਸੂਈ, ਪਿਓਰ ਤੀਜਾ ਸੂਈ।
ਆਹ ਦੇਖੋ ਜੀ,
ਮੂੰਹ ਵਿਖਾ ਕਰ ਗਿਰ ਸਾਹਿਬ, ਵਿਖਾ ਵਿਖਾ
ਲੈ ਵੀ,
ਉਹ ਖਲੋ ਜਾ ਕੰਮ ਲਈਏ ਇਧਰ।
ਲੈ ਵੀ, ਹੈ ਕੁਹਾੜੇ ਵਰਗੇ ਦੰਦ।
ਡੰਡਾ ਰੱਖ ਦੇ, ਡੰਡਾ ਰੱਖ ਦੇ ਇੱਥੇ।
ਲੈ ਵੀ, ਕੋਈ ਇਹ ਨਾ ਮੇਰਾ ਵੀਰ ਕਵੇ, ਠੀਕ ਹੈ ਜੀ।
ਵੇਖੋ ਜਨਾਬ,
ਆ ਵੇਖੋ,
ਠੀਕ ਹੈ ਜੀ। ਸੋ ਫੁੱਲ ਵਜਨ ਲੋਡ ਦੇ ਵਿੱਚ ਆ, ਠੀਕ ਆ ਜੀ, ਫੁੱਲ ਵਜਨ ਵਜੂਦ ਆ ਤੇ ਕੋਈ 22 ਦਾ, ਕੋਈ 25 ਦਿਨਾਂ ਦਾ ਸੂਆ ਮੰਨ ਕੇ ਸੌਦਾ ਕਰ ਲੇ ਤੇ
ਕੋਈ 4-5 ਦਿਨ ਸੰਧੂ ਸਾਹਿਬ ਰਹਿ ਗਈ, ਦੁੱਧ 15-14 ਕਿਲੋ ਚਵਾ ਕੇ ਦਵਾਂਗੇ। ਹੁਣ ਇਸ ਟਾਈਮ 10 ਤੋਂ ਬਾਹਰ ਹੋਊ, ਆਪਾਂ 10 ਕਰਕੇ ਦਵਾਂਗੇ।
ਹੁਣ ਕਿੰਨਾ ਮੌਕੇ ਤੇ? ਲਓ ਵੀ ਵੈਸੇ ਦਸੋਂ ਬਾਹਰ ਆ, ਪਰ 10 ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਲਵੇ, ਠੀਕ ਆ ਜੀ।
ਇਧਰ ਦੇਖ ਸੰਧੂ ਸਾਹਿਬ, ਇਹ ਨਹੀਂ ਮਤਲਬ ਕੋਈ ਬੱਚਾ ਲਾ ਕੇ ਧਾਰਾਂ ਮਾਰ ਕੇ ਵਿਖਾਉਣੀ ਆਪਾਂ।
ਆਹ ਦੇਖੋ।
ਇਧਰ ਰੱਖ। ਇਧਰ।
ਲਓ ਜੀ, ਇਹ ਅਗਲੇ ਥਣਾਂ ਦਾ ਚੋਣ ਇਸੇ ਤਰ੍ਹਾਂ ਹੀ, ਠੀਕ ਆ ਜੀ, ਬਹਿਣਾ।
ਹਾਂ।
ਕੋਈ ਵੰਗਾ ਰੱਸੀ ਨਹੀਂ ਜਾਂ ਕੋਈ ਬੱਚਾ ਛੱਡਣ ਦੀ ਲੋੜ ਨਹੀਂ ਆ, ਵੇਖੋ ਜੀ।
ਇਧਰ।
ਇਹ ਵੀ ਠੰਡੇ ਧੀਰੇ ਪਸ਼ੂਆਂ ਦੀਆਂ ਨਿਸ਼ਾਨੀਆਂ ਨੇ ਕਿ ਨਹੀਂ ਤਾਂ ਬਗੈਰ ਬੱਚੇ ਛੱਡਿਆ ਤਾਂ ਪਸ਼ੂ ਹੱਥ ਨਹੀਂ ਲਾਉਣ ਦਿੰਦੇ ਕਈ।
ਹਾਂਜੀ ਹਾਂਜੀ, ਇਹ ਨਹੀਂ ਮਤਲਬ ਪੂਰ ਛਟਾ ਨਾ ਹੋਊ। ਨਹੀਂ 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 ਸੰਧੂ ਸਾਹਿਬ, ਕੋਈ ਪੂਰ ਛਟਾ ਨਾ ਹੋਊ।
ਲਓ ਵੀ ਠੀਕ ਆ ਜੀ, ਬਾਕੀ ਥਣ ਸੋਹਣਾ, ਚੰਗੀ ਵੈੜ ਆ, ਵਜਨ ਲੋਡ ਦੇ ਵਿੱਚ ਆ ਤੇ ਕੱਦ ਬੁੱਤ ਵਾਲੀ ਆ, ਠੀਕ ਆ।
ਹਾਂਜੀ, ਪੂਰਾ ਪੂਰਾ।
ਲੈ ਵੀ ਜੱਸ ਵੀਰੇ, ਕੀ ਮੁੱਲ ਦੀ ਆ?
ਮੁੱਲ ਤੇ ਸੰਧੂ ਸਾਹਿਬ ਭਾਵੇਂ 55 ਹੀ ਕਰ ਲਈਏ,
ਹੈ
ਕਰ ਕਰ
55 ਕਰ ਲਈਏ, 50 ਚ ਮਾਨਤਾਨ ਕਰ ਦਈਏ, 45 ਦੀ ਦੇ ਦਾਂਗੇ।
50 ਚ ਕਰ ਲਗੇ, 45 ਦੀ।
ਆ
ਚਲੋ ਜੀ 45 ਦੀ ਆ, 45 ਦੀ।
ਸੰਧੂ ਸਾਹਿਬ, ਕੋਈ 45 ਨਹੀਂ ਤੇ ਕੋਈ 46 ਨਹੀਂ,
ਹਾਂਜੀ।
ਅੱਛਾ ਜੀ।
ਕੋਈ 45 ਨਹੀਂ ਤੇ ਕੋਈ 46 ਨਹੀਂ ਗਿੱਲ ਸਾਹਿਬ।
ਆ
ਇਹ ਜਾਊਗੀ 3 ਘੱਟ 40,000 ਦੀ ਪਹੁੰਚ ਵਿੱਚ,
ਇਹ ਲੈ
ਤਿੰਨ ਹੈ,
ਪਹੁੰਚ ਵਿੱਚ 3 ਘੱਟ 40 ਦੇ। ਭਰਾ ਜਾ ਭਰਾ, ਇਹਨੂੰ ਐਦਾਂ ਐਦਾਂ ਦਾ
ਲੈ ਵੇਲਾ ਕੀ ਕਰਦਾ, ਕਿੱਡੀ ਵੈੜ ਆ
ਤਿੰਨ ਘੱਟ ਨਹੀਂ, ਨਹੀਂ, ਤਿੰਨ ਦੇ ਉੱਤੇ ਕਹਿ ਦਿੰਦਾ ਨਾ ਮੈਂ, ਤਿੰਨ ਦੇ ਤਿੰਨ ਘੱਟ 40 ਦੀ।
ਕੀ।
3 ਘੱਟ 40 ਦੀ।
ਅੱਛਾ ਅੱਛਾ, ਮੈਂ ਕਹਿੰਦਾ ਆ ਲਓ ਵੀ ਤਿੰਨ ਘੱਟ 40 ਦੀ।
ਹਾਂ, 3 ਘੱਟ, 3 ਘੱਟ ਸੰਧੂ ਸਾਹਿਬ।
ਲਓ ਵੀ 35,000 ਦੀ, ਠੀਕ ਹੈ ਜੀ।
ਵੇਖੋ ਵੈੜ ਗੱਡੀ
ਚੱਕੋ ਤੋਹਫਾ।
ਵੇ
ਫੁੱਲ ਵਜਨ ਲੋਡ ਦੇ ਵਿੱਚ ਆ, ਭਾਰੀ ਵਜਨ ਲੋਡ ਹੀ ਵੇਖੋ ਤੁਸੀਂ ਕਿੱਡਾ ਕਰਮ ਵਾਲੀ ਨੂੰ, ਠੀਕ ਆ ਜੀ। ਤੇ ਦੁੱਧ ਦਸੋਂ ਬਾਹਰ ਹੀ ਆ, ਪਰ 10 ਕਿਲੋ ਧਾਰਾ ਮੰਨ ਕੇ ਕੋਈ ਮੇਰਾ ਵੀਰ ਸੌਦਾ ਕਰ ਲੇ, ਠੀਕ ਹੈ ਜੀ।
ਚਾਹ ਆਪਾਂ 10 ਕਿਲੋ ਦੀ ਫੁੱਲ ਗਾਰੰਟੀ ਸੰਧੂ। ਹਾਂਜੀ, ਕੋਈ ਪੂਰ ਛਟਾ ਨਾ ਹੋਊ। ਬਾਜੀ ਸੰਧੂ ਸਾਹਿਬ ਜਿੱਡੀ ਗਾਂ ਹੈ ਨਾ, ਕੋਈ ਸੇਵਾ ਕਰੂਗਾ ਨਾ 15 16 18 ਕਿਲੋ ਇਹਨੂੰ ਕਰਮ ਵਾਲੀ ਨੂੰ ਕੀ ਆਂਦਾ।
ਹਾਂ ਚੰਗੀ ਏ। ਹਾਂ ਚਲੋ ਆਪਾਂ ਗੱਲ ਕਰਦੇ, ਚਿੱਟਾ ਦੁੱਧ ਹੈ, ਮੱਝਾਂ ਮੱਝਾਂ ਵਰਗੀ ਹੈ ਕਰਮ ਵਾਲੀ ਕੇ ਆ, ਮੱਝ ਹੀ ਹੈਗੇ।
ਹਾਂ, ਮੱਝਾਂ ਵਰਗਾ। ਮੈਂ ਨਾ 12 ਵੀ ਦਈ ਗਈ ਤਾਂ ਮੱਝ ਨਾ ਰੱਖਣ ਨਾਲੋਂ ਇਹ। ਹਾਂਜੀ,
ਲਓ ਵੀ ਇਸ ਤੋਂ ਬਾਅਦ ਨੈਕਸਟ ਆਪਣੇ ਕੋਲ ਤੋਕੜ ਗੱਭਣ ਆ ਗਏ, ਇੱਧਰ ਆ ਗਏ ਆ ਦੋ। ਇੱਕ ਆ ਜਿਹੜੀ ਤੋਕੜ ਗੱਭਣ ਜੱਸ ਕਿੰਨੇ ਮਹੀਨਿਆਂ ਦੀ?
ਇਹ 4 ਮਹੀਨਿਆਂ ਦੀ ਸੰਧੂ ਸਾਹਿਬ।
ਚੈੱਕ ਪਾਸ ਹੀ ਆਪਣੇ ਹੱਥੀ ਹੋਏ ਸਾਰੇ ਪਸ਼ੂ ਹਨਾ।
ਹਾਂ ਹਾਂ ਹਾਂਜੀ, ਇਹ ਕਰਾ ਕੇ ਲਿਆਂਦੀ ਆਪਾਂ, ਇਹ ਵੀ ਕਰਾ ਕੇ ਲਿਆਂਦੀ ਹੈ।
ਠੀਕ ਹੈ, 4 ਮਹੀਨਿਆਂ ਦੀ।
ਤੇ ਆਪਣੇ ਕੋਲ ਵੀਡੀਓ ਵੀ ਬਣੀ ਹੈਗੀ ਆ ਚੈੱਕ ਹੋਈ ਦੀ ਬਣਾਈ ਆ।
ਠੀਕ ਹੈ ਜੱਸ, 4 ਮਹੀਨਿਆਂ ਦੀ ਗੱਭਣ ਆ ਤੇ ਦੁੱਧ ਵੀ ਕਿੰਨਾ ਦੇ ਥੱਲੇ?
ਦੁੱਧ 6 ਕਿਲੋ 5 ਕਿਲੋ ਦੀ ਫੁੱਲ ਗਾਰੰਟੀ
ਲਓ ਵੀ 6 ਕਿਲੋ ਦੀ ਦੋਸਤੋ ਗਰੰਟੀ ਤਸੱਲੀ ਆ ਤੇ ਬਾਕੀ ਜਿਹੜੀ ਗੱਭਣ ਚੈੱਕ ਪਾਸ ਆ ਚੌਂ ਦੀ ਆ, ਠੀਕ ਆ ਜੀ।
4 ਮਹੀਨਿਆਂ ਦੀ। ਹਾਂ, ਵੈੜ ਦੂਜਾ ਸੂਏ ਵਾਸਤੇ ਗਾਂ ਗੱਭਣ
ਜਿਹੜੇ ਪਸ਼ੂ ਚੈੱਕ ਪਾਸ ਕਹੇ ਜਾ ਰਹੇ ਆ, ਠੀਕ ਆ ਜੀ, ਇਹ ਆਪਣੇ ਖੁਦ ਇਹਨਾਂ ਨੇ ਕਰਵਾਏ ਆ।
ਕਰਵਾਏ ਕਰਵਾਏ ਸੰਧੂ ਸਾਹਿਬ।
ਕੋਈ ਮੇਰਾ ਵੀਰ ਇਹ ਨਾ ਆਖੇ ਵੀ ਕਿਸੇ ਨੇ ਦੱਸਤਾ ਤੇ ਉਵੇਂ ਦੱਸਣ ਡਿਆ, ਇਹਨਾਂ ਨੇ ਕਰਵਾਏ ਆ ਮੇਰਾ ਭਰਾ, ਠੀਕ ਆ ਜੀ।
ਹਾਂਜੀ ਹਾਂਜੀ
ਤੇ ਉਸ ਅਕੋਰਡਿੰਗ ਤੁਸੀਂ ਵੀ ਕਿਸੇ ਭਰਾ ਨੇ ਸ਼ੱਕ ਕਰਨਾ, ਆਪਦਾ ਬਿਆਨਾ ਕਰੋ ਪੱਕਾ ਤੇ ਆਪਦਾ ਸ਼ੱਕ ਕੱਢ ਲਓ, ਠੀਕ ਆ।
ਹਾਂਜੀ ਹਾਂਜੀ ਹਾਂ, ਵੀਡੀਓ ਵੀ ਹੈਗੀ ਆਪਣੇ ਤੋਂ ਸੰਧੂ ਸਾਹਿਬ ਚੈੱਕ ਕਰਾਉਂਦੇ।
ਆਹ ਦੇਖੋ,
ਚੱਲ ਅਗਲਾ ਵੀ ਕਰਾਵੇ ਭਾਜੀ, ਅਸੀਂ
ਹਾਂ
ਹਾਂ, ਆਪਣੇ ਤੋਂ।
ਤੇ ਇਹਨੇ ਪਹਿਲੋਂ ਅਗਲਾ ਕਰਾਵੇ ਲਾਉਂਦੇ ਆ, ਸਾਰੇ ਕਰਾਉਂਦੇ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂ
ਲਓ ਵੀ ਭਰਾਵੋ, ਠੀਕ ਆ ਜੀ। ਸੋ 6 ਕਿਲੋ ਦੁੱਧ ਧਾਰਾਂ, 4 ਮਹੀਨੇ ਦੀ ਗੱਭਣ ਜਿਹੜੀ ਇਹ ਆਪਾਂ ਤੁਹਾਨੂੰ ਵੈੜ ਦਿਖਾਉਣ ਡਏ। ਅੱਗੇ ਜੱਸ ਫਿਰ ਸੂਆ ਕੋਈ ਤੀਜਾ ਕਿ ਸੂਗੀ ਕਿਵੇਂ?
ਤੀਜਾ ਵੀ ਹੋ ਸਕਦੀ, ਉਹ ਦੂਜਾ ਆਂਦੇ ਸੰਧੂ ਸਾਹਿਬ ਤੀਜਾ ਕਰਕੇ ਲੈ ਲੈ ਕੋਈ ਭਾਵੇਂ।
ਚਲੋ ਜੀ, ਲਓ ਵੀ ਠੀਕ ਆ ਜੀ।
ਹਾਂ, ਆਪਾਂ ਨਹੀਂ ਕੋਈ ਗੱਲ, ਭਾਵੇਂ ਕੋਈ ਤੀਜਾ ਕਰਕੇ ਲੈ ਲੈ।
ਲਓ ਵੀ ਭਰਾਵੋ, ਕੋਈ ਗਾਂ ਦੂਜਾ ਸੂਆ ਸੂਣੀ ਸਮਝ ਕੇ ਲੈ ਲੇ, ਚਾਹੇ ਕੋਈ ਤੀਜਾ ਮੰਨ ਕੇ ਲੈ ਲੇ, ਠੀਕ ਆ ਜੀ।
ਹਾਂਜੀ।
ਬਾਕੀ ਚੋਣ ਚਵਾ ਦੇ ਪਸ਼ੂ ਸਾਰੇ ਚੰਗੇ ਆ, ਕੋਈ ਭੂਰ ਛੱਟੇ ਵਾਲਾ ਪਸ਼ੂ ਹੋਇਆ ਤਾਂ ਪਹਿਲਾਂ ਦੱਸੀ ਜਾਊਗੀ ਗੱਲ, ਠੀਕ ਆ।
ਨਹੀਂ, ਭੂਰ ਛੱਟਾ ਨਹੀਂ ਹੈਗਾ ਸੰਧੂ। ਹਾਂਜੀ, ਭੂਰ ਛੱਟਾ ਨਹੀਂ ਹੈਗਾ।
ਡਰਦੀ ਕਰਕੇ ਹੋ ਜਾਂਦੀ
ਹਾਂ,
ਆ ਡਰਦੀ ਕੈਮਰੇ ਸੰਧੂ ਸਾਹਿਬ, ਤਾਂ ਕਰਕੇ ਕਿਸੇ ਵੇਲੇ ਪਹੂ ਬਾਹਰ ਨਹੀਂ ਨਾ ਨਿਕਲਿਆ ਹੁੰਦਾ।
ਬਸ ਬਸ।
ਹਾਂ, ਉਹਨਾਂ ਤੇ ਕੋਈ ਗੱਲ ਨਹੀਂ, ਮਿੱਠੀ ਬੜੀ ਡਰਦੀ।
ਬਸ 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 ਅਮੋ ਬਸ
ਹਾਂ, ਉਹ ਵੈਸੇ ਥੋੜਾ ਬੰਦੇ ਜ਼ਿਆਦਾ ਹੋਣ ਕਰਕੇ ਨਾ
ਹਾਂਜੀ
ਇਹ ਗੱਲ ਹਾਂ ਹੋ ਜਾਣੀ ਕੋਈ।
ਓਪਰੇ ਬੰਦੇ ਦਾ ਵੀ ਕਰ ਜਾਂਦੀ ਕੋਈ ਕਿਹੜਾ ਜਾਨਵਰ, ਵੈਸੇ ਵੀ ਨਵੀਂ ਥਾਂ ਤੇ ਆਏ ਅੱਜ ਭਲਕ ਦੇ ਵਿੱਚ।
ਹਾਂਜੀ ਹਾਂਜੀ।
ਤੇ ਇਹ ਦੱਸ ਕੀ ਮੁੱਲ ਦੱਸਿਆ ਜਾਂਦਾ ਫਿਰ?
ਮੁੱਲ ਸੰਧੂ ਸਾਹਿਬ ਭਾਵੇਂ 40 ਕਰ ਲਈਏ, 37 ਚੋਂ ਮਾਨਤਾਨ ਕਰ ਦਾਂਗੇ ਇਹਦਾ।
ਆਹ 37 ਚੋਂ
ਹਾਂਜੀ,
ਇਹ 30,000 ਚ ਪਹੁੰਚ, ਹੋਰ 500 ਘੱਟ।
ਹੈ
ਲਓ ਜ਼ਿਆਦਾ ਨਹੀਂ ਹੋ ਗਿਆ?
ਹਾਂ, 29,000 ਚ ਪਹੁੰਚ ਕਰ ਦਾਂਗੇ।
ਉਹ ਜ਼ਿਆਦਾ ਨਹੀਂ
29,000 ਚ ਪਹੁੰਚ।
ਹਾਂ, ਉਹ ਨਹੀਂ, 29 ਚ ਪਹੁੰਚ।
ਹੈ, ਅੱਛੀ ਚੰਗੀ। ਚਲੋ
ਚਲੋ ਕੋਈ ਗੱਲ ਨਹੀਂ, ਫਿਰ ਕਿਹੜੀ ਗੱਲ, ਚੰਗੀ ਹੈ ਤੇ ਚੰਗੀ ਦਈਏ ਭੈਣ ਭਰਾਵਾਂ ਨੂੰ ਕੇ ਆ ਮਾੜੀ ਦੇਣੀ।
ਚੰਗੀ ਮਾੜੀ ਦੇਣੀ ਆ ਭੈਣ ਭਰਾਵਾਂ ਨੂੰ, ਚੰਗੀ ਦੇਵਾਂਗੇ ਤੇ ਗਾਹਕ ਆਉਣਗੇ ਮੈਨੂੰ ਤੋਂ।
ਆਹਾ, ਲਓ ਵੀ 29,000 ਦੇ ਵਿੱਚ ਚੱਕੋ ਤੁਸੀਂ, ਠੀਕ ਹੈ ਜੀ, ਪੀਸ।
ਹਾਂ,
ਤੇ ਬਾਕੀ ਤੁਹਾਨੂੰ ਵੇਰਵਾ ਦੱਸ ਹੀ ਦਿੱਤਾ, 6 ਕਿਲੋ ਧਾਰਾਂ ਨੇ ਤੇ 4 ਮਹੀਨੇ ਦੀ ਗੱਭਣ, ਚੈੱਕ ਪਾਸ।
ਹਾਂਜੀ
ਇੱਧਰ ਇੱਕ ਹੋਰ ਤੋਹਫਾ ਤੁਹਾਨੂੰ ਵਿਖਾ ਦਿੰਦੇ ਆ, ਇਹ ਵੀ ਤੋਕੜ ਗੱਭਣ ਹੀ ਆ, ਚੈੱਕ ਪਾਸ
ਹਾਂਜੀ। ਇਹਦੇ ਥੱਲੇ 4 ਕਿਲੋ ਸੰਧੂ ਸਾਹਿਬ ਦੁੱਧ, ਤੇ ਛਿਆਂ ਤੋਂ ਉਹ ਤੇ ਬਾਹਰ ਆਂਦੇ, ਕੋਈ 5-7 ਦਿਨ ਅੰਦਰ ਵੀ ਹੋ ਸਕਦੀ ਆ।
ਆ, 6 ਮਹੀਨਿਆਂ ਦੇ ਅੰਦਰ ਹੀ ਆ।
ਹਾਂ, ਕੋਈ 10 ਦਿਨ ਅੰਦਰ ਵੀ ਹੋ ਸਕਦੀ ਆ।
ਹਾਂ, ਲਓ ਵੀ
ਹਾਂਜੀ, 5.5 ਦੀ ਫੁੱਲ ਗਰੰਟੀ ਆ, ਛਿਆਂ ਤੋਂ ਉਹਦਾ ਥੋੜਾ ਹੀ ਘੱਟ।
ਵੇਖਿਆ ਸੰਭਲ ਕੇ ਵੀ 5.5 ਤੋਂ ਕੋਈ ਬਾਹਰ ਹੀ ਮੰਨ ਲਏ, 6 ਦੇ ਅੰਦਰ ਅੰਦਰ ਹੀ ਹੈ।
ਹਾਂਜੀ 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 ਹਾਂਜੀ।
ਲਓ ਵੀ ਕਰੋ ਚੈੱਕ, ਸੋਹਣਾ ਪਿੱਠ ਪੁੜਾ ਦੋਸਤੋ ਇਸ ਵੈੜ ਦਾ ਵੀ ਕਰੋ ਚੈੱਕ ਤੁਸੀਂ, ਪੁੱਟੇ ਪਾਠੀ ਦੀ ਬਹੁਤ ਚੌੜੀ ਉੱਪਰੋਂ, ਤੇ ਜਰਸੀ ਦੇ ਵਿੱਚ ਇਹ ਵੀ ਕ੍ਰੋਸ ਆ ਗਈ, HF jersey ਦਾ ਕ੍ਰੋਸ ਮੰਨ ਲਏ।
ਦੂਜਾ ਸੂਆ ਗਾਂ ਸੁਣੀ ਇਹਨੇ, ਦੂਜਾ ਸੂਆ ਸੁਣੀ।
ਹੈ ਦੂਜਾ ਗਾਂ ਸੂਗੀ।
ਇਹ ਚੋ ਗਿਆ ਸੰਧੂ ਸਾਹਿਬ ਅੱਜ ਲਿਆਂਦੀ
ਕੋਈ ਧਾਰਾਂ ਕੋਈ ਦੋ ਕੁ ਟਾਈਮ ਦੇ ਕੈਲਕੂਲੇਸ਼ਨ ਕੀਤੀ, ਕਿੰਨਾ ਕੁ ਦੁੱਧ ਸੀ?
4 ਕਿਲੋ।
4 ਕਿਲੋ।
ਹਾਂ, ਜਿੰਨਾ ਉਹਨਾਂ ਦੱਸਿਆ ਆਪਾਂ ਉਹਨਾਂ ਹੀ ਉਹ ਤੇ 5 ਦੱਸਦੇ ਆਪਾਂ ਫਿਰ ਵੀ ਚਲੋ।
ਲਓ ਵੀ 4 ਕਿਲੋ ਦੁੱਧ ਵੀ ਹੈਗਾ, ਠੀਕ ਆ ਜੀ। ਕੋਈ ਚਾਹ ਪਾਣੀ ਦਾ ਡੰਗਾ ਸਾਰ ਦੂ ਕਿਸੇ ਭਰਾ ਦਾ, ਠੀਕ ਆ।
ਹਾਂ, ਇਹ ਨਹੀਂ ਮੰਨ ਲਾ ਕੋਈ ਛੜਾਕਲ ਛੜੂਕਲ ਨਹੀਂ।
ਤੇ 6 ਮਹੀਨਿਆਂ ਦੇ ਨੇੜੇ ਤੇੜੇ ਪਹੁੰਚ ਗਈ ਹੈ ਗਰਮ ਵਾਲੀ, ਠੀਕ ਆ। ਗਾਂ ਦੂਜਾ ਸੂਆ ਇਹਨੇ ਸੂਣਾ।
ਹਾਂਜੀ, ਤੇ ਵੱਛੀ ਚੰਗੀ ਵੇਖੋ ਸੰਧੂ ਸਾਹਿਬ, ਬਰੀਡ ਬਰੂਡ ਬੜੀ।
ਆਹ ਦੇਖੋ, ਆ ਬੂਥੀ ਬਾਤੀ ਚੰਗੀ ਆ,
ਹਾਂ, ਵਜਨ ਵੀ ਫੁੱਲ ਆ ਫਿਰ।
ਕਦੀ ਕਿੱਧਰ ਜਾ
ਸੰਭਲ ਕੇ।
ਹਾਂ,
ਸਾਡੀ ਬਾਰਡਰ ਟੱਪਣਾ ਸਾਰੀ ਬੜੀ ਆ।
ਪਹੂ ਫਿਰ ਸੰਧੂ ਸਾਹਿਬ ਆਉਂਦੇ ਆ ਨਾ, ਆ ਨਵੇਂ ਥਾਂ ਆਉਂਦੇ ਆ ਤੇ ਫਿਰ ਕਾਲੇ ਪੈ ਜਾਂਦੇ।
ਆ ਨਵੀਂ ਥਾਂ ਤੇ ਆਉਂਦੇ ਆ ਥੋੜਾ ਜਿਹਾ ਕਾਹਲੇ ਪੈ ਜਾਂਦੇ ਆ, ਕੋਈ ਗੱਲ ਨਹੀਂ ਉਹ ਤੇ।
ਖੇਲ ਕੇ ਕਿਹੜਾ ਇੱਕ
ਹਾਂ ਲੈ ਕੋਈ ਨਹੀਂ ਪ੍ਰਤਾਪ ਮੋੜ ਤੇ।
ਦੇ ਦੇ।
ਥੋੜਾ ਜਿਹਾ ਨਾ ਭੱਜ ਕੀ ਕਰ
ਬੂਥੀ ਬੂਥੀ ਵਿਖਾ ਤੂੰ।
ਬਾਕੀ ਦੋਸਤੋ ਪਸ਼ੂ ਵੱਡੀ ਗਿਣਤੀ ਦੇ ਵਿੱਚ ਆ, ਅੱਜ ਤਕਰੀਬਨ 8 ਨਾਗ ਨੇ, ਠੀਕ ਆ ਜੀ। ਵਿਖਾਉਣ ਲੱਗੇ ਆਪਾਂ ਥੋੜਾ ਜਿਹਾ ਸ਼ਾਰਟ ਦੇ ਵਿੱਚ ਵਿਖਾਇਆ ਕਿਸੇ ਭੈਣ ਭਰਾ ਨੂੰ ਵੀ ਜਿਆਦਾ ਲੈਂਥ ਨਾ ਵੀਡੀਓ ਦੀ ਵਧੇ। ਬਾਕੀ ਮੇਰਾ ਵੀਰ ਕੋਈ ਵੀ ਆਉਂਦਾ ਇੱਥੇ, 8 ਨਾਗ ਨੇ ਟੋਟਲ, ਠੀਕ ਆ ਜੀ। ਤੋਕੜ ਗੱਭਣ ਨਾਗ ਵੀ ਵੱਡੀ ਗਿਣਤੀ ਦੇ ਵਿੱਚ ਆ, ਤੇ ਇੱਕ ਸੱਜਰ ਸੂਈ ਤੁਹਾਨੂੰ ਝੋਟੀ ਵੀ ਆਪਾਂ ਦਿਖਾਈ ਆ, ਇੱਕ ਵਹਿੜ ਤੁਹਾਨੂੰ ਆਪਾਂ ਸੱਜਰ ਤਾਜ਼ੀਆਂ ਦੇ ਵਿੱਚ ਵਿਖਾਈ, ਕੋਈ 20-25 ਕੁ ਦਿਨਾਂ ਦੀ ਜਿਹੜੀ ਸੂਈ ਆ, ਠੀਕ ਆ। ਲਓ ਵੀ
ਚੱਲ
ਲਿਆ ਨਾ ਕਰ ਪਾਇਆ
ਭਾਵੇਂ 40 ਮੰਗ ਲਈਏ ਤਾਂ
ਹਾਂ ਮੰਗ ਲਿਆ, ਚਾ ਭਾਵੇਂ 55 ਕਰ ਲਾ, ਉਹਨੇ ਮੰਗਣ ਦੇਣਾ ਮਗਰਲੇ ਨੂੰ।
ਮੰਗੀ ਆ ਕੇ। ਹਾਂ, ਮੰਗੀ ਆ।
ਇਹ 36 ਚ ਮਾਨਤਾਨ ਕਰ ਦਾਂਗੇ।
36 ਚੋਂ
ਇਹ 33 ਚ ਪਹੁੰਚ ਸੰਧੂ ਸਾਹਿਬ ਕਰ ਦਾਂਗੇ, ਜ਼ਿਆਦਾ ਆਪਾਂ ਚੱਕਰਾਂ 'ਚ ਨਹੀਂ ਪੈਣਾ।
ਹਾਂ,
ਬਿਲਕੁਲ ਭਾ ਸੋਨੇ ਵਰਗਾ ਮਿੱਠਾ। ਇੱਕ ਭਰਾਵਾਂ ਨੂੰ ਸੰਧੂ ਸਾਹਿਬ ਅਸੀਂ ਨਿੱਕੀ ਜਿਹੀ ਬੇਨਤੀ ਕਰਨੀ ਆ
ਬੇਨਤੀ ਕਰੋ ਕਰੋ ਕਰੋ।
ਹਾਂ
ਵੀ ਬੇਨਤੀ ਇਹ ਆ ਭਰਾਓ, ਜਦੋਂ ਨੀਲੀ ਰਾਵੀ ਬੂਰੀ ਹੋਵੇ ਨਾ, ਗਿੱਲ ਸਾਹਿਬ ਨੂੰ ਜ਼ਰੂਰ ਫੋਨ ਲਾਇਆ ਕਰੋ।
ਹਾਂ,
ਵਾਹ
ਦੂਜਿਆਂ ਨਾਲੋਂ 2000 ਸਾਡਾ ਮੁੱਲ ਵੱਧ ਹੋਊਗਾ। ਇੱਕ ਵਾਰੀ ਗਿੱਲ ਸਾਹਿਬ ਨੂੰ ਫੋਨ ਲਾ ਕੇ ਵੇਖਿਆ ਕਰੋ, ਫਿਰ ਪਤਾ ਲੱਗਿਆ ਕਰੂਗਾ ਵੀ ਮੁੱਲ ਪਾਉਣੇ ਆ ਕਿ ਨਹੀਂ ਪਾਉਣੇ
ਆ
ਬਸ
ਠੀਕ ਆ।
ਹਾਂ, ਨੀਲੀ ਰਾਵੀ ਦਾ।
ਬਸ, ਚੰਗੀ ਗੱਲ ਆ।
ਹਾਂਜੀ।
ਲਓ ਵੀ ਮਾਲ ਕਿਸੇ ਭਰਾ ਨੇ ਖਰੀਦਣਾ ਚਾਹੇ ਵੇਚਣਾ, ਠੀਕ ਆ ਜੀ, ਨੀਲੀ ਰਾਵੀ ਦੇ ਪਸ਼ੂ ਆ, ਬੋਰੀਆਂ ਨੇ, ਠੀਕ ਆ ਜੀ, ਤਾਂ ਵੀਰ ਪ੍ਰਤਾਪ ਆਂਦਾ ਵੀ ਜੱਸ ਨੂੰ ਜ਼ਰੂਰ ਦੱਸਿਆ ਕਰੋ, ਕਿਉਂਕਿ ਵੀਰ ਖਰੀਦਦਾ ਵਪਾਰ ਦਾ ਕੰਮ ਆ।
ਹਾਂਜੀ
ਤੋਕੜ ਗੱਭਣ ਹੋਣ, ਤੋਕੜ ਹੋਣ, ਸੱਜਰ ਤਾਜ਼ੀਆਂ ਸੂਈਆਂ ਹੋਣ,
ਹਾਂਜੀ ਹਾਂਜੀ ਹਾਂਜੀ
ਬਿਲਕੁਲ
ਤੇ ਫੋਨ ਕਰ ਦਿਆ ਕਰੋ ਮੇਰਾ ਵੀਰ, ਇਹ ਬੇਨਤੀ ਆ, ਠੀਕ ਆ ਜੀ, ਕਿਉਂਕਿ ਮਾਲ ਤੁਰ ਫਿਰ ਕੇ ਲੱਭਣਾ ਹੁੰਦਾ।
ਹਾਂਜੀ ਹਾਂਜੀ
ਜੇ ਤੁਹਾਡਾ ਸਹਿਯੋਗ ਰਿਹਾ, ਕਿਸੇ ਨੇ ਮਾਲ ਵੇਚਣਾ ਹੁੰਦਾ ਤੇ ਤੁਸੀਂ ਜ਼ਰੂਰ ਗੱਲ ਕਰਿਆ ਕਰੋ ਤੇ ਇਹਨਾਂ ਦੇ ਅੱਡੇ ਤੇ ਮਾਲ ਆ ਜਾਇਆ ਕਰੂਗਾ, ਉਹ ਹੋਰ ਕੋਈ ਭੈਣ ਭਰਾ ਲੈ ਲਿਆ ਕਰੂਗਾ, ਠੀਕ ਹੈ ਜੀ।
ਹਾਂਜੀ ਹਾਂਜੀ।
ਮਾਲ ਇਸੇ ਤਰ੍ਹਾਂ ਇਕੱਠਾ ਕੀਤਾ ਜਾਂਦਾ ਸਾਰੇ ਭੈਣ ਭਰਾਵਾਂ ਦੇ ਸਹਿਯੋਗ ਨਾਲ।
ਨਹੀਂ, ਸੰਯੋਗ ਨਾ ਇਹ ਸੰਧੂ ਸਾਹਿਬ, ਸੰਯੋਗ।
ਹਾਂਜੀ ਹਾਂਜੀ।
ਹਾਂਜੀ, ਲਓ ਵੀ ਦੋਸਤੋ, ਅੱਜ ਇਹ ਨਾਗ ਨੇ ਵੀਰ ਜੱਸ ਤੇ ਬਾਈ ਪ੍ਰਤਾਪ ਸਿੰਘ ਹੋਣਾਂ ਦੇ ਕੋਲ ਪਿੰਡ ਚੰਬਲ, ਤੇ ਰੀਪਰ ਆਪਾਂ ਤੁਹਾਨੂੰ ਵਿਖਾ ਦਿੰਨੇ ਆ।
ਰੀਪਰ ਵੀ ਵਿਖਾ ਦਈਏ।
ਇੱਧਰ ਜਿੰਨੇ ਨਾਗ ਆਪਾਂ ਤੁਹਾਨੂੰ ਦਿਖਾਇਆ, ਠੀਕ ਹੈ ਜੀ, ਇਹਨਾਂ ਦੀ ਪ੍ਰੋਪਰ ਡਿਟੇਲ ਆਪਾਂ ਤੁਹਾਨੂੰ ਦਿੱਤੀ ਆ। ਬਾਕੀ ਮੇਰਾ ਵੀਰ ਅੱਗੇ ਪਿੱਛੇ ਕਰਕੇ ਇੱਕ ਦੋ ਵਾਰੀ ਵੀਡੀਓ ਸੱਜੇ ਖੱਬੇ ਕਰਕੇ ਪੂਰੀ ਤਸੱਲੀ ਨਾਲ ਦੇਖ ਲਿਓ, ਠੀਕ ਹੈ ਜੀ। ਆਜੋ, ਇੱਕ ਵੀਰ ਰੀਪਰ ਸੇਲ ਕਰਦਾ ਪਿਆ, ਠੀਕ ਹੈ ਜੀ, ਇੱਕੇ ਹੱਥ ਵੀਰ ਦੇ ਕੋਲ ਚੱਲਿਆ, ਪੁੱਛ ਲੈਂਦੇ ਕਿੰਨੇ ਸੀਜ਼ਨ ਚੱਲਿਆ, ਆਓ ਕਰਦੇ ਆ ਗੱਲਬਾਤ ਉਹਦੇ ਬਾਰੇ ਵੀ।
ਤੂੰ ਚਲਾਏ।
ਲਓ ਵੀ ਦੋਸਤੋ, ਇੱਕ ਆਪਾਂ ਸਟਾਰਟਿੰਗ ਤੋਂ ਵੀ ਜ਼ਿਕਰ ਕੀਤਾ ਸੀਗਾ ਵੀਰ ਜੱਸ ਹੋਣਾਂ ਦੇ ਕੋਲ, ਠੀਕ ਹੈ ਜੀ, ਇੱਕ KS reaper ਜਿਹੜਾ ਤੂੜੀ ਰੀਪਰ ਇਹ ਵਿਕਾਊ ਆ, ਠੀਕ ਹੈ ਜੀ। ਬਾਕੀ ਆਲ ਰਾਊਂਡ ਤੋਂ ਆਪਾਂ ਤੁਹਾਨੂੰ ਫੁੱਲੀ ਜਿਹੜੀ ਇਹਦੀ ਕੰਡੀਸ਼ਨ ਦਿਖਾ ਦਿਆਂਗੇ। ਅੱਗੇ ਜਿਹੋ ਜਿਹਾ ਦੋਸਤੋ ਸੀਜ਼ਨ ਆ ਰਿਹਾ, ਠੀਕ ਹੈ ਜੀ, ਵਾਢੀਆਂ ਦਾ ਸੀਜ਼ਨ ਆ ਜਾਣਾ, ਕਣਕਾਂ ਦੀ ਵਢਾਈ ਦਾ, ਠੀਕ ਹੈ, ਉਸ ਤੋਂ ਬਾਅਦ ਤੂੜੀਆਂ ਬਣਨੀਆਂ ਨੇ। ਸੋ ਕਾਫੀ ਵੀਰ ਭਾਲ ਦੇ ਵਿੱਚ ਹੁੰਦੇ ਆ ਵੀ ਇੱਕ ਸੈਕਿੰਡ ਹੈਂਡ ਜਿਹੜਾ ਆਪਾਂ ਨੂੰ ਬਿਲਕੁਲ ਤੂੜੀ ਰੀਪਰ ਮਿਲ ਜਾਵੇ, ਠੀਕ ਹੈ ਜੀ। ਤੇ ਬਾਕੀ ਮੇਰਾ ਵੀਰ ਜਿਹੜੇ ਵੀਰ ਨੂੰ ਜਚੂਗਾ, ਪਸੰਦ ਆਊਗਾ, ਮਾਡਲ ਦੇ ਹਿਸਾਬ ਨਾਲ, ਰੇਟ ਦੇ ਹਿਸਾਬ ਨਾਲ, ਠੀਕ ਹੈ ਜੀ, ਤੁਸੀਂ ਸੌਦਾ ਕਰ ਲਿਓ। ਇੱਕ ਵਾਰੀ ਆਪਾਂ ਤੁਹਾਨੂੰ ਆਲ ਰਾਊਂਡ ਤੋਂ ਇੱਕ ਵਾਰੀ ਕੰਡੀਸ਼ਨ ਦੀ ਵਿਖਾ ਦਿੰਦੇ ਆ, ਬਾਕੀ ਮੋਟੀ ਮੋਟੀ ਡਿਟੇਲ ਆਪਾਂ ਵੀਰ ਜੱਸ ਤੋਂ ਲੈ ਲਾਂਗੇ, ਕਿਉਂਕਿ ਉਹਨਾਂ ਨੇ ਆਪਣੇ ਟਰੈਕਟਰ ਬਿਲਕੁਲ ਸੋਨਾਲੀਕਾ ਦੇ ਉੱਪਰ ਇਹਦੀ ਵਰਤੋਂ ਕੀਤੀ ਹੈ, ਠੀਕ ਹੈ ਜੀ, ਚਲਾਇਆ ਤੇ ਕਿੰਨੇ ਸੀਜ਼ਨ ਚਲਾਇਆ, ਠੀਕ ਹੈ ਜੀ, ਤੇ ਉਹ ਆਪਾਂ ਗੱਲਬਾਤ ਬਾਅਦ ਵਿੱਚ ਕਰ ਲਵਾਂਗੇ। ਇਹ ਕੰਡੀਸ਼ਨ ਆ ਇਸ ਬਿਲਕੁਲ ਬਿਲਕੁਲ ਤੂੜੀ ਰੀਪਰ ਦੀ, ਠੀਕ ਹੈ ਜੀ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਆ, ਸਾਫ ਸੁਥਰਾ। ਤੇ ਬਾਕੀ ਜ਼ਿਆਦਾਤਰ ਮਾਰਕੀਟ ਵੀ ਦੋਸਤੋ ਇਸੇ ਤੂੜੀ ਰੀਪਰ ਦੀ ਰਹੀ ਹੈ KS ਦੀ ਜੇਕਰ ਆਪਾਂ ਗੱਲ ਕਰੀਏ, ਠੀਕ ਹੈ ਜੀ, ਇਹ ਕੰਡੀਸ਼ਨ ਦੇ ਵਿੱਚ ਆ। ਬਾਕੀ ਟਾਇਰ ਟੱਪਾ ਬਹੁਤ ਵਧੀਆ, ਠੀਕ ਹੈ ਜੀ, ਬੈਲਟਾਂ ਬੁਲਟਾਂ ਵੀ ਪ੍ਰੋਪਰ ਸਾਰੀਆਂ ਨਵੀਆਂ ਹੀ ਆ।
ਹਾਂਜੀ ਸੰਧੂ ਸਾਹਿਬ, ਬੈਰਿੰਗ ਬੂਰਿੰਗ ਵੀ ਸਾਰੇ ਵਧੀਆ।
ਤੇ ਬਾਕੀ ਗੱਲਬਾਤ ਆਪਾਂ ਵੀਰ ਕਰ। ਹਾਂਜੀ ਹਾਂਜੀ।
ਹਾਂ, ਬੈਰਿੰਗ ਵੀ ਨਹੀਂ ਕੋਈ ਪਾਉਣ ਦੀ ਲੋੜ।
ਅੱਛਾ ਜਸ ਭਾਈ, ਇਹ ਆਪਣੇ ਕੋਲ ਜਿਹੜਾ ਤੂੜੀ ਰੀਪਰ ਆ ਵੀਰੇ, ਇਹ ਆਪਣੇ ਕੋਲ ਟੋਟਲ ਕਿੰਨੇ ਕੁ ਸਾਲ ਆਪਣੇ ਕਿੰਨੇ ਸੀਜ਼ਨ ਆਪਾਂ ਚਲਾਇਆ?
ਹਾਂਜੀ, ਆਪਾਂ ਦੋ ਸੀਜ਼ਨ ਲਾਏ ਸੰਧੂ ਸਾਹਿਬ ਇਹਦੇ।
2 ਸੀਜ਼ਨ ਲਿਆ ਆਪਾਂ ਵੀ ਇਸੇ ਤਰ੍ਹਾਂ ਸੈਕਿੰਡ ਹੈਂਡ ਹੀ ਸੀਗਾ।
ਹਾਂਜੀ, ਹਾਂ, ਸੈਂਕੜਿਆਂ ਵਾਲੇ ਲਿਆ ਹੈ।
ਠੀਕ ਹੈ ਵੀਰੇ।
ਹਾਂਜੀ,
ਤੇ ਬਾਕੀ ਬੈਰਿੰਗਾਂ ਬੂਰਿੰਗਾਂ ਦੀ ਗੱਲ ਕਰਕੇ ਬੈਲਟਾਂ ਬੁਲਟਾਂ ਦੀ।
ਬੈਰਿੰਗ ਬੂਰਿੰਗ ਓਕੇ ਸਾਰੇ, ਬਾਕੀ ਬਲੇਡ ਬਦਲਣੇ ਪੈਂਦੇ ਸੰਧੂ ਸਾਹਿਬ ਇਹ ਡਰਮ ਵਾਲੇ, ਉਹ ਤੇ ਵੀਰਾਂ ਭਰਾਵਾਂ ਨੂੰ ਪਤਾ।
ਹਾਂ ਬਿਲਕੁਲ ਜੀ ਬਿਲਕੁਲ।
ਹਾਂ, ਸੀਜ਼ਨ ਲਾ ਕੇ ਬਦਲਣੇ ਪੈਂਦੇ ਇਹ ਸਟੈਪ ਦੇ ਤੇ ਡਰਮ ਦੇ। ਬਾਕੀ ਕੋਈ ਵੀ ਮੰਨ ਲਓ ਕੰਮ ਨਹੀਂ ਹੋਣ ਵਾਲਾ, ਗੇਅਰ ਵੀ ਓਕੇ ਆ, ਓਕੇ ਓਕੇ ਸੰਧੂ ਸਾਹਿਬ, ਸ਼ਾਫਟਾਂ ਸ਼ੂਟਾਂ ਸਭ ਕੁਛ ਓਕੇ ਆ।
ਠੀਕ ਹੈ, ਗੇਅਰ ਗੂਰ ਵੀ ਓਕੇ ਬਿਲਕੁਲ। ਠੀਕ ਹੈ ਠੀਕ ਹੈ। ਲਓ ਦੋਸਤੋ, ਸ਼ਾਫਟਾਂ ਸ਼ੂਟਾਂ ਕ੍ਰਾਸ ਕਰੂਸ ਸਾਰੇ ਨਾਲ ਆ, ਠੀਕ ਹੈ ਜੀ।
ਨਾ ਤੇ ਸੰਧੂ ਸਾਹਿਬ ਜੰਗਾਲ ਵੀਰਾਂ ਨੂੰ ਪਤਾ ਪੈ ਜਾਂਦਾ, ਇਹ ਜੋ ਚੱਲਿਆ ਫੇਰ ਲਾਇਆ ਜਾਣਾ।
ਹਾਂ ਠੀਕ ਹੈ ਵੀਰੇ, ਠੀਕ ਹੈ।
ਹਾਂਜੀ, ਬਾਕੀ ਇਹ ਆ, ਬਾਕੀ ਆ ਤਾਰਾਂ ਤਾਂ ਹਾਂ ਬਿਲਕੁਲ, ਹਾਂਜੀ ਕੰਪਲੀਟ ਆ, ਕੋਈ ਇਹੋ ਜਿਹਾ ਨਹੀਂ ਕੋਈ ਫਾਲਟ।
ਉਹ ਫਿੰਗਰਾਂ ਫੁੰਗਰਾਂ ਵੀ ਪੂਰੀਆਂ ਕੰਪਲੀਟ ਹੀ ਆ ਸਾਰੀਆਂ ਹਨਾ। ਲਓ ਵੀ ਠੀਕ ਹੈ ਜੀ।
ਹਾਂਜੀ, ਗੇਅਰ ਦਾ ਪੱਕਾ ਜੀ।
ਲਓ ਵੀ ਦੋਸਤੋ, ਬਾਕੀ ਦੋਸਤੋ ਜਿੰਨੇ ਟੋਟਲੀ ਬੈਰਿੰਗ ਆ, ਠੀਕ ਆ ਜੀ, ਬਿਲਕੁਲ ਓਕੇ ਆ, ਕੋਈ ਆਵਾਜ਼ ਨਹੀਂ ਕਰਦਾ ਕੋਈ ਵਾਧੂ ਦੀ ਜਾਂ ਕੋਈ ਗੇਅਰ ਦੀ ਕੋਈ ਆਵਾਜ਼ ਨਹੀਂ ਗੀ।
ਨਾ। ਨਾ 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 ਨਾ, ਗੇਅਰ ਦੇ ਮੈਂ ਨਾ ਇੱਕ ਨੁਕਸ ਨਾ ਹੋਊ 1 ਰੁਪਈਏ ਦਾ ਵੀ ਸੰਧੂ ਸਾਹਿਬ। ਇੱਧਰ ਦੇਖੋ, ਆਹ ਆਪਾਂ ਨਾ ਨਾਲੀਆਂ ਲਵਾਈਆਂ ਸੀ ਗਲੀਸ ਦੇਣ, ਇਹਦਾ ਕਰਕੇ ਬੈਰਿੰਗ ਨਹੀਂ ਖਰਾਬ ਹੁੰਦੇ।
ਠੀਕ ਹੈ ਜੀ। ਆ ਇਹ ਐਕਸਟਰਾ ਆਪ ਮੋਡੀਫਿਕੇਸ਼ਨ ਕਰਾਈ ਥੋੜੀ ਜੀ।
ਆਪ ਲਵਾਈ, ਹਾਂਜੀ, ਆਪ ਆਪ ਕਰਾਈਆਂ।
ਲਓ ਵੀ ਠੀਕ ਆ ਜੀ।
ਹਾਂਜੀ
ਸੋ ਦੋਸਤੋ ਇਹ ਗੰਨ ਗੁੰਨ ਦੇ ਦੁਆਰਾ ਜਿਹੜੀ ਦੇਣ ਲਈ ਬਿਲਕੁਲ ਗਰੀਸ ਤੇ ਨਾਲੀਆਂ ਜਿਹੜੀਆਂ ਐਕਸਟਰਾ ਲਵਾਈਆਂ ਗਈਆਂ ਨੇ, ਠੀਕ ਆ।
ਹਾਂਜੀ, ਇੱਕ ਵਾਲਾ ਬੰਦਾ ਵੀ ਦੇ ਸਕਦਾ ਸੰਧੂ ਸਾਹਿਬ। ਹਾਂਜੀ
ਤੇ ਇਹ ਕੰਡੀਸ਼ਨ ਦੇ ਵਿੱਚ ਆ ਵੀਰ ਜੱਸ ਉਹਨਾਂ ਦੇ ਕੋਲ ਦੋਸਤੋ, ਇਹ ਟੋਟਲੀ ਕੰਡੀਸ਼ਨ ਆ ਇਸ KSA reaper ਦੇ, ਠੀਕ ਆ ਜੀ।
ਹਾਂਜੀ, 17 ਮਾਡਲ ਹੈ ਸੰਧੂ ਸਾਹਿਬ, ਇੱਧਰ ਦੇਖੋ।
17 ਮਾਡਲ ਆ।
ਹਾਂਜੀ,
ਬਾਕੀ ਪਲੇਟ ਪਲੂਟ ਜਿਹੜੀ ਆ ਤੁਹਾਨੂੰ ਨਾਲ ਹੀ ਆਪਾਂ ਦਿਖਾ ਦਿੰਨੇ ਆ।
ਹਾਂ, 756, ਹਾਂਜੀ, 756।
ਆਹ ਨੰਬਰ ਪਲੇਟ ਇਹਦੀ ਪ੍ਰੋਪਰ ਜਿਹੜੀ ਨਾਲ ਆ, ਠੀਕ ਆ ਜੀ। ਆਹ ਕਰੋ ਚੈੱਕ, ਠੀਕ ਆ ਜੀ। 2017 ਮਾਡਲ ਆ ਤੇ 756, ਠੀਕ ਆ ਜੀ, KS 756, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਬਾਕੀ ਓਵਰਆਲ ਜਿੰਨੀ ਆ ਡਿਟੇਲ ਆ ਉਹ ਵੀਰ ਜੱਸ ਦੇ ਕੋਲ ਹੈਗੀ ਆ, ਠੀਕ ਆ ਜੀ। ਨੰਬਰ ਆਪਾਂ ਸਕਰੀਨ ਦੇ ਉੱਤੇ ਚੱਲਦੇ ਕਰ ਦਿਆਂਗੇ। 2017 ਮਾਡਲ ਆ, ਠੀਕ ਆ। ਤੇ ਜੱਸ ਇਹਦਾ ਕੀ ਮੁੱਲ ਕਰਦਾ ਵੀਰੇ, ਇਹ ਕੀ ਰੇਟ ਕਰਦਾ ਇਹਦਾ ਅੱਜ?
ਮੁੱਲ ਸੰਧੂ ਸਾਹਿਬ ਭਾਵੇਂ ਕਰ ਲਈਏ 185, ਭਾਵੇਂ 90 ਕਰ ਲਈਏ, 80 ਚੋਂ ਕੋਈ ਨਹੀਂ ਕਰ ਦਾਂਗੇ ਮਾਨਤਾਨ, 1.75 ਦਾ ਦੇ ਦਾਂਗੇ।
ਹਾਂ, 1.75 ਦਾ।
ਹਾਂਜੀ, 1.75 ਦਾ ਦੇ ਦਾਂਗੇ।
ਕੋਈ ਮੌਕੇ ਤੇ ਕੋਈ ਪਾਰਟੀ ਆਉਂਦੀ ਆ, ਕੋਈ ਸੱਜੇ
ਕੋਈ
ਉਹ 1.65 ਦਾ ਦੇ ਭਰਾ
ਖੱਬੇ ਹੋ ਜਾਊਗਾ।
ਨਹੀਂ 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 ਨਹੀਂ
ਮੈਨੂੰ, ਹੁਣ ਇਹਦੇ ਕੋਲੇ ਪਤਾ ਕਿੱਦਾਂ ਦੇਣੀ ਦਾ 1.65 ਦਾ ਨਹੀਂ ਹੁੰਦਾ।
ਪ੍ਰਤਾਪ ਆਂਦਾ ਮੈਨੂੰ ਇਹਨਾਂ ਬਾਰੇ।
ਨਹੀਂ ਨਹੀਂ ਨਹੀਂ।
ਨਹੀਂ ਮੰਨਿਆ ਕਰ ਗੱਲ, ਮੰਨਿਆ ਕਰ। ਅਸੀਂ ਵੇਚਾਂਗੇ ਨਾ, ਅਸੀਂ ਡੰਗਰ ਮਿੰਟੋ ਮਿੰਟ ਲਿਆਵਾਂਗੇ ਤੇ ਮੁੜ ਕੇ ਗਿੱਲ ਸਾਹਿਬ ਦਾ ਨਾ ਇੱਧਰ ਨੂੰ ਖਿਆਲ ਹੋ ਜਾਂਦਾ ਹੈ।
ਹਾਂ ਹਾਂ, ਅੱਛਾ, ਬਿਲਕੁਲ ਬਿਲਕੁਲ।
ਭਾਜੀ ਆਹੋ, ਹੁਣ ਇੱਧਰ ਨੂੰ ਖਿਆਲ।
ਇਹ ਤੇਰਾ ਇਰਾਦਾ, ਇਹ ਪ੍ਰਤਾਪ ਨੇ ਸਲਾਹ ਦਿੱਤੀ ਵੀ ਗਿੱਲ ਸਾਹਿਬ ਵੇਚਦੇ ਆ, ਰੂਟੀਨ ਟੁੱਟ ਜਾਂਦੀ, ਮਾਲ ਨਹੀਂ ਫਿਰ ਆਉਂਦਾ ਹੈਗਾ।
ਹਾਂ, ਮੈਂ ਸਲਾਹ ਦਿੱਤੀ ਇਹਨੂੰ ਆ। ਜੀ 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 ਜੀ, ਹਾਂਜੀ ਹਾਂ।
ਲਓ ਵੀ 1.65 ਦਾ ਭਾਵੇਂ ਪ੍ਰਤਾਪ ਨੇ ਸਟਾਰਟਿੰਗ ਤੋਂ ਜ਼ਿਕਰ ਕਰਤਾ ਸੀ ਵੀ ਮੈਨੂੰ ਘੱਟ ਪਤਾ ਚੀਜ਼ ਬਾਰੇ, ਪਰ ਫਿਰ ਵੀ ਇਹਦਾ ਵੀ ਜਿੰਨਾ ਵੀ ਹੋ ਸਕਦਾ ਮੈਂ ਲਾਹ ਲਾ ਕੇ ਸੁੱਟਣ ਵਾਲਾ ਬੰਦਾ, ਵੀ
ਹਾਂ,
ਆਹ।
ਲਾਹ ਕੇ ਸੁੱਟ ਦੂੰਗਾ। 1.75 ਮੰਗਿਆ ਸੀ ਤੇ 1.65 ਦਾ ਪ੍ਰਤਾਪ ਆਂਦਾ ਵੀ ਦੇ ਦਾਂਗੇ ਆਪਾਂ, ਠੀਕ ਹੈ ਜੀ।
ਲੈ ਦਿੱਤਾ ਗਿਆ ਤੇ
ਆਹੋ, ਤੇ ਬਾਕੀ
ਹੁਣ ਤੇ ਚਾਹੇ ਮੈਂ 150 ਛੋੜ ਹੀ ਆ ਪਹੂਆਂ ਨੂੰ।
100, ਬਸ ਕਰ ਬਸ ਕਰ, 150 ਛੋਟ ਆ,
150 150 ਚੋਣ ਦੀ ਖੁੱਲੀ ਛੋੜ ਕਰਾਂਗੇ।
ਖੁੱਲੀ ਛੋਟ ਆ।
ਉਹਨਾਂ ਕਹਣਾ ਰੁਤਲੇ ਕਰ ਦੋ ਫਿਰ ਛੋੜ ਹੀ।
ਨਹੀਂ ਨਹੀਂ, ਉਹ ਤੂੰ ਮਰਜ਼ੀ ਦੀ ਕਰਦੀ ਗੱਲ।
ਨਹੀਂ, ਮਰਜ਼ੀ ਤੇ ਕੋਈ ਪਾਰਟੀ ਆਉਂਦੀ ਹੈ ਜ਼ਰੂਰ ਛੋਟ ਹੋ ਜੂਗੀ, ਠੀਕ ਹੈ ਜੀ, 1.65 ਦੇ ਵਿੱਚੋਂ।
ਹਾਂਜੀ,
ਤੇ ਬਾਕੀ ਇਹ ਕੰਡੀਸ਼ਨ ਆ ਮੇਰੇ ਭਰਾਵੋ, ਬਾਕੀ ਕੋਈ ਵੀ ਰੁਪਈਆ ਨਵਾਂ ਰੁਪਈਆ ਲੱਗਣ ਦੀ ਲੋੜ ਨਹੀਂ ਗੀ ਇੱਥੇ।
ਚੰਗੀ ਆ ਸੰਧੂ ਸਾਹਿਬ, ਕੋਈ ਮੱਲਾ ਲਾਉਣ ਦੀ ਨਹੀਂ ਲੋੜ, ਬਲੇਡ ਬਦਲਣੇ ਪੈਣੇ ਆ।
ਆ ਬਲੇਡ ਬਦਲਨੇ ਪੈਣੇ ਆ, ਚਲੋ ਭਰਾਵਾਂ ਨੂੰ ਪਤਾ ਹੀ ਆ, ਠੀਕ ਹੈ ਜੀ।
ਹਾਂ ਹਾਂਜੀ ਹਾਂਜੀ
ਤੇ ਇਹ ਕੰਡੀਸ਼ਨ ਦੇ ਵਿੱਚ ਆ। ਤੇ ਨੰਬਰ ਇੱਕ ਜਸ ਵੀਰੇ ਆਪਦੇ ਕਰ ਦੇ ਤੂੰ ਸਾਂਝੇ।
ਹਾਂਜੀ, 99151 37248, ਹਾਂਜੀ, ਇਹ ਨੰਬਰ ਆਪਣਾ।
ਠੀਕ ਹੈ ਜੀ, ਚਲੋ ਜੀ।
ਹਾਂਜੀ, ਇੱਥੇ ਕਾਲ ਲਾ ਲਾ। ਹਾਂਜੀ।
ਲਓ ਵੀ ਭਰਾਵੋ, ਨੰਬਰ ਸਕਰੀਨ ਦੇ ਉੱਤੇ ਚੱਲਣ ਡਿਆ, ਨੰਬਰਾਂ ਤੇ ਕਾਲ ਕਰੋ, ਗੱਲਬਾਤ ਕਰੋ, ਠੀਕ ਹੈ ਜੀ। ਅੱਜ ਮਾਲ ਦੇ ਨਾਲ ਨਾਲ ਪਸ਼ੂਆਂ ਦੇ ਨਾਲ ਨਾਲ ਇੱਕ ਆ ਤੂੜੀ ਰੀਪਰ ਜਿਹੜਾ ਵੀਰ ਸੇਲ ਕਰਦਾ ਪਿਆ ਸੀਗਾ, ਠੀਕ ਹੈ ਜੀ। ਉਮੀਦ ਕਰਦੇ ਆ ਚੰਗਾ ਲੱਗਾ। ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰਦਿਆ ਕਰੋ ਤਾਂ ਜੋ ਨਵੇਂ ਫਾਰਮਰ ਭਰਾਵਾਂ ਦੇ ਇਹ ਗੱਲਬਾਤ ਜਿਹੜੀ ਹਿੱਸੇ ਆ ਜੇ ਤੇ ਉਹਨਾਂ ਦੇ ਸੰਪਰਕ ਦੇ ਵਿੱਚ ਆ ਜੇ, ਠੀਕ ਹੈ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।